ਡਾਇਲੌਗ ਸਹੀ ਨਹੀਂ ਬੋਲਿਆ ਗਿਆ ਲੜਾਈ 'ਚ।
ਫੰਬਲ ਆ ਗਿਆ, ਦੁਬਾਰੇ ਗਾਲ ਕੱਢ। ਬੱਬਲ ਵੀ ਐਂ ਕਰੂ ਕਿਸੇ ਨਾਲ ਬੱਸ 'ਚ ਲੜਾਈ ਹੋ ਗਈ ਸੀਟ ਪਿੱਛੇ।
ਇੱਕ ਮਿੰਟ ਭੈਣੇ, ਦੁਬਾਰਾ ਕਰ ਸਟਾਰਟ ਲੜਾਈ।
ਬੱਸ 'ਚ ਜੇ ਬੱਬਲ ਦੀ ਲੜਾਈ ਹੋ ਗਈ ਨਾ ਕਿਸੇ ਨਾਲ ਸੀਟ ਸੂਟ ਪਿੱਛੇ, ਇਹਨੂੰ ਕਹਿਣ ਲੱਗੀ ਤੂੰ ਐਂ ਕਰਦੀ ਆ, ਤੂੰ ਐਂ।
ਹਾਂ। ਫੰਬਲ ਆ ਗਿਆ ਮੈਂ।
ਹਾਂ, ਉਹਦੀ ਕਹਿ ਦੂਗੀ।
ਮੈਂ ਲੜਦੀ ਨਹੀਂ, ਪਹਿਲੀ ਗੱਲ ਤਾਂ ਜੇ ਲੜਦੀ ਆ ਤਾਂ ਗਾਲਾਂ ਤਾਂ ਮੈਂ ਸਹੀ ਕੱਢਦੀ ਆ।
ਭੈਣੇ ਭੈਣੇ, ਦੁਬਾਰੇ ਗਾਲ ਕੱਢ, ਗੱਲ ਨਹੀਂ ਬਣੀ, ਫੰਬਲ ਆ ਗਿਆ।
ਫੰਬਲ ਆ ਗਿਆ, ਦੁਬਾਰਾ ਗਾਲ ਕੱਢ।
ਲੜੀ।
ਦੁਬਾਰੇ ਡਾਇਲੋਗ ਸਹੀ ਬੋਲ ਭੈਣੇ।
ਮੰਨ ਲੈ ਤੂੰ ਬੱਸ 'ਚ ਬੈਠੀ ਆ ਹੈ, ਮੈਂ ਆ ਕੇ ਤੇਰੀ ਸੀਟ ਤੇ ਬੈਠੀ, ਤੂੰ ਕਿਵੇਂ ਲੜੇਂਗੀ ਮੇਰੇ ਨਾਲ? ਮੂੰਹ ਤਾਂ ਬਣਾਓ ਵੀਡੀਓ ਦੱਸੀ।
ਨਾ ਬਈ।
ਓਏ ਅਮਰੂ।
ਹਾਂ।
ਚੱਲ Charno, ਤੇਰੀ ਸੀਟ ਤੇ ਬਹਿ ਗਈ ਮੈਂ, ਤੂੰ ਦੱਸ ਕਿਵੇਂ ਲੜੇਂਗੀ? ਆ ਜਾ। ਆ ਦੇਖੋ ਬਈ, ਜੰਦਾ ਤੋੜਨ ਲੱਗੇ ਹੋਏ ਨੇ। ਜੰਦੇ ਦਾ ਕੋਈ ਫਾਇਦਾ ਨਹੀਂ, ਗੇਟ ਹੀ ਟੱਪ ਗਏ।
ਅੰਦਰ ਦੀ ਲੱਗਿਆ ਹੋਇਆ ਜਾਂਦਾ।
ਕੀ ਬੰਦਾ ਜੰਦਾ ਲਾ ਲੂਗਾ?
ਕਿੱਡਾ ਵੱਡਾ ਰਿਸਕ ਲੈ ਰਹੇ ਐਡੇ ਐਡੇ ਕਿੱਲ ਨੇ ਦੇਖੋ।
ਸ਼ੂਟ ਕਰਨ ਪਿੱਛੇ ਦੇਖੋ ਕਿੱਡਾ ਰਿਸਕ ਲੈਣਾ ਪੈ ਰਿਹਾ।
ਵੱਜ ਗਿਆ।
ਲੰਘ ਗਿਆ।
ਚਾਬੀ ਪੁੱਛਦਾ ਜਾ ਤੂੰ। ਹਾਂ ਹਾਂ, ਇੱਧਰ ਤਾਂ ਪਿਆ, ਇੱਥੇ ਹੀ ਪਈ ਹੈਗੀ ਚਾਬੀ। ਚੱਲ ਚੱਲ ਚੱਲ। ਉਹ ਯਾਰ, ਮੈਂ ਤੈਨੂੰ ਕੀ ਕਿਹਾ ਸੀ? ਜਿੱਥੇ ਫੰਬਲ ਹੋ ਗਿਆ ਦੁਬਾਰੇ ਰਿਪੀਟ ਕਰ ਦੋ ਨਾ।
ਚਲੋ।
ਹੁਣ ਪੋਜੀਸ਼ਨਾਂ ਦੁਬਾਰੇ ਕਹੋ, ਪੋਜੀਸ਼ਨਾਂ ਹੱਲ ਜਾਂਦੀਆਂ ਨੇ, ਕਲੋਜ਼ ਉਹ ਕਲੋਜ਼ ਤੇ ਨਿਕਲ ਜਾਂਦਾ ਡਾਇਲੌਗ।
ਅੱਛਾ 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 ਅੱਛਾ। ਹੁਣ ਦੁਬਾਰਾ ਹੀ ਹੈ ਜੀ ਫਿਰ।
ਦੁਬਾਰੇ ਕਰਨਾ ਪਊ ਯਾਰ।
ਉੱਥੇ ਚੱਲ, ਕਿੱਧਰ ਨੂੰ ਬਿਠਾਣਾ ਆਪਾਂ ਬਣਾਉਣਾ ਆ ਚੁੰਨੀ
ਮੈਨੂੰ ਨਾ ਹੋਰ ਇੱਧਰ ਹੋ ਜਾ, ਲੈਫਟ ਤੇਰੇ ਲੈਫਟ, ਠੀਕ ਹੈ।
ਕਿੱਧਰ?
ਇੱਥੇ ਹਨਾ ਉਸ ਇੱਥੇ ਰੱਖ ਜਾਓ ਇੱਥੇ ਟੈਟੂ। ਮੈਂ ਵੀ ਮਗਰ ਮਗਰ ਜੇ ਫਿਰਦਾ ਹੋਊਂਗਾ। ਐਕਸ਼ਨ ਕਹਿ ਦੀ, ਜਦੋਂ ਐਕਸ਼ਨ ਕਹਤਾ 3-4 ਸਕਿੰਟਾਂ ਬਾਅਦ ਉਹ ਕਰਦੀ ਚੰਗਾ, ਬੋਲ ਮਾਰੀ।
ਅੱਛਾ, ਉਹ ਵਾਲਾ ਸੀਨ ਹੈ, ਅਮਰੂ ਨੂੰ ਬੁਲਾਉਂਗੀ ਜਦ।
ਹਾਂ ਹਾਂ, ਅਮਰੂ ਕਹਿੰਦੀ ਉਰੇ ਆ।
ਅਮਰੂ, ਅਮਰੂ ਉਰੇ ਆ, ਕੀ ਕਰਦਾ ਇੱਥੇ ਹੈ?
ਹਾਂ,
ਇਹਨਾਂ ਦੇ ਬੋਲ ਮਾਰਨ ਦਾ
ਜਦੋਂ ਇਹ ਕਹੇਗੀ ਵੀ ਇੱਧਰ ਵੀ ਉਹ
ਇਹ ਨਹੀਂ, ਇਹਦਾ ਬਾਅਦ ਚੋਂ ਆਊ ਚੱਲਦੇ ਚ।
ਇਹ ਆਊਗੀ ਗੱਲ।
ਹਾਂ
ਯਾਰ ਸਾਡੇ ਖੇਤਾਂ 'ਚ ਵੀ ਕੁਛ ਬੀਜਦੀ, ਉਹੀ ਸੀਨ ਹੈ ਨਾ।
ਸਵੇਰੇ ਆਏ ਵੈਸੇ ਅਸੀਂ ਪਹਿਲਾਂ ਮੈਂ ਆਉਂਗੀ ਨਾ।
ਹਾਂ,
ਮੈਂ ਕਹਿ ਦਾਂਗੀ ਕਿਉਂ ਤੁਹਾਡੇ ਖੇਤਾਂ 'ਚ ਕਿਉਂ ਬੀਜੂਗਾ, ਆਪਦਾ ਸੀਰੀ ਪਾਲੀ ਰੱਖੋ ਭਾਈ।
ਕੇਰਾ ਮੇਰੇ ਆਉਣ ਤੱਕ ਦਾ ਸੀਨ ਲੈਨੇ ਆ। ਤੂੰ ਉਹਦੇ ਬੋਲ ਮਾਰੀ, ਕਹਿੰਦੀ ਅਮਰੂ ਅਮਰੂ, ਮਹਾ ਮਾ ਆ ਗਿਆ, ਮਹਾ ਮੂੰਗੀ ਬੀਜ ਦਿਆਂ ਮੁੱਕ।
ਛੇਤੀ ਆ ਭੱਜ ਕੇ।
ਕਹਿੰਦੀ ਕੀ ਕਰਦਾ? ਮਹਾ ਮੂੰਗੀ ਬੀਜ ਦਿਆਂ ਮੁੱਕੋ।
ਅੱਛਾ, ਉੱਚੀ ਬਾਤ ਹੀ ਕਹਾਂ। ਠੀਕ ਹੈ।
ਹਾਂ, ਮਹਾ ਮਹਾ ਮੂੰਗੀ ਬੀਜ ਦਿਆਂ ਮੁੱਕੋ, ਮਹਾ ਆਉਣਾ।
ਅਰੇ ਵਾਹ।
ਕਹਿੰਦੀ ਆ ਜਾ, ਕਹਿੰਦੀ ਹਾਂ।
ਲਾਈਟ ਲਾਈ ਗਈ।
ਲਓ ਜੀ, ਦੇਖੋ ਸ਼ੂਟਿੰਗ ਕਿਵੇਂ ਹੁੰਦੀ ਆ, ਕਿੰਨੀ ਔਖੀ ਹੁੰਦੀ ਆ। ਆ ਦੇਖ ਲਓ, ਅਸੀਂ ਮੱਚ ਗਏ। ਇੰਨਾ ਗੋਰਾ ਰੰਗ ਹੁੰਦਾ ਸੀ, ਆ ਕਿੰਨਾ ਪੁੱਠੇ ਤਵੇ ਵਰਗਾ ਹੋਇਆ ਵਿਆ। ਝੂਠ।
ਫੜ ਕੇ ਕਹਿੰਦੀ ਆਮ ਉਹੀ ਰੱਖੀ, ਕਹਿੰਦੀ ਅਮਰੂ, ਦੁਬਾਰੇ ਫੇਰ ਬੋਲ, ਉਹ
ਠੀਕ ਆ।
ਇਹ ਆਪਾਂ ਹੀ ਛੱਡੋ ਉੱਥੇ ਤਾਂ ਆਂਟੀ ਹੈਗੀ ਸੀ।
ਅਮਰੂ ਉਰੇ ਆ। ਕਹਿੰਦੀ
ਐਂ ਜਿਵੇਂ ਤੂੰ ਉੱਥੇ ਖੜਾ, ਉੱਥੇ ਬਾਹਰ ਮਾਰਾਂਗੀ।
ਹਾਂ, ਕਹਿੰਦੀ ਅਮਰੂ ਉਰੇ ਆ, ਮੇਰਾ ਬਸ ਥੋੜਾ ਪੌਜ ਲੈ ਕੇ ਮੈਂ ਕਹੂੰਗਾ ਵੀ ਮੂੰਗੀ ਬੀਜਦੇ ਆ, ਫੇਰ ਆਊਂਗਾ, ਤੂੰ ਘਰੇ ਵਗ ਜਾ। ਫੇਰ ਉਹਦਾ ਕਹਿੰਦੀ ਉਹ ਹੁਣੀ
ਆ ਕੈਮਰਾ ਕਿਸੇ ਹੋਰ ਨੂੰ ਫੜਾ ਦੇ ਨਾ, ਤੂੰ ਪੋਜੀਸ਼ਨ ਤੇ ਚਲਾ ਜਾ, ਉੱਥੇ ਮੈਂ ਆਵਾਜ਼ ਮਾਰੂੰਗੀ ਔਰ ਇਸ ਨਾਲ।
ਉਸ ਨੂੰ ਕੈਮਰਾ।
ਕੋਈ ਨਾ, ਉਹ ਬਾਅਦ ਚੋਂ ਕੱਟ ਲੈਣਗੇ।
ਠੀਕ ਆ।
ਕਹਿੰਦੀ ਆ ਜਾ ਮਾੜਾ ਜਿਹਾ, ਕਹਿੰਦੀ ਇੱਕ ਮਿੰਟ ਕੰਮ ਹੈ।
ਹਾਂ, ਠੀਕ ਹੈ।
ਐਕਸ਼ਨ।
ਅਮਰੂ, ਅਮਰੂ, ਇੱਥੇ ਕੀ ਕਰਦਾ? ਇੱਕ ਮਿੰਟ ਆ, ਮੇਰੀ ਗੱਲ ਸੁਣ।
ਛੇਤੀ ਆ, ਗੱਲ ਕਰਨੀ ਆ।
ਓਕੇ।
ਵਿੱਚ ਨਾ ਆਵੇ ਮੱਕੀ ਮੇਰੇ ਸਾਲੇ ਦੀ ਯਾਰ, ਜਾਵੇ
ਐਨਾ ਹੀ ਬੋਲਣਾ ਸੀ।
ਹਾਂ, ਆ ਜਾ ਓਏ ਹੁਸਨ, ਕੱਢ ਸ਼ਾਟ।
ਜਿਹੜੀ 10-10 ਫੁੱਟ।
ਆ ਜਾ ਮੁੱਕ।
ਆ ਗਈ। ਹਾਲੇ ਸਟਾਰਟ ਤਾਂ ਨਹੀਂ ਕੀਤਾ ਨਾ? ਹੁਣ ਦੇਖਿਓ ਲੈ ਮੈਂ ਇਹਨਾਂ ਦੀ ਕਿਵੇਂ।
ਦੇਖੋ ਬਾਈ ਅਮਰੂ ਕਿਵੇਂ ਫਿਰਦਾ।
ਇੱਕ ਪੈਂਟ ਦਾ ਬਾਂਟਾ ਚੜਾ ਲਓ ਜੀ। ਆ ਪੈਂਟ ਚੱਕ ਲੈ ਇੱਕ ਸਾਈਡ ਤੋਂ।
ਪਹਿਲਾਂ
ਹੁਣ ਦੇਖਿਓ Charno ਦੀ ਕਿਵੇਂ ਰੇਲ ਬਣਾਉਣੀ ਆ ਮੈਂ ਸੀਨ 'ਚ। ਹਲੇ ਠਹਿਰ ਜਾ, ਐਕਸ਼ਨ ਨਾ ਕਰੀ। ਅੱਜ ਆਊਗਾ ਨਜ਼ਾਰਾ ਹੈ।
ਚੱਲ ਦੇਖਦੇ ਆ ਦੋਨਾਂ ਦਾ ਮੁਕਾਬਲਾ।
ਉਹ ਮੈਂ ਇੱਕ ਸਿੱਟੀ, ਮੈਂ ਇੱਕ
ਮੇਰੇ ਕੋਲ ਆ।
ਦੂਜਾ ਦੇ ਦੋ, ਦੂਜਾ।
ਆ ਲਓ ਜੀ।
ਇੱਕ ਉਹਦੇ ਲਈ ਅਮਨ ਲਈ।
ਲੈ ਵੀ ਦੇਖੋ ਫਿਲਮ ਹਰਾਮੀ ਦਾ ਸ਼ੂਟ। ਉਹ ਹੈ ਅਮਰੂ, ਤੁਸੀਂ ਸਾਰੇ ਜਾਣਦੇ ਹੋ Charno, ਇਹ ਨਸ਼ੇ ਵੇਚਣ ਵਾਲਾ ਤੇ ਆ ਪੁਲਿਸ ਇੰਸਪੈਕਟਰ ਤੇ ਮੈਂ ਮੁੱਕੋ।
ਅੱਜ ਬੀਜਣ ਲਾ ਰੱਖਣੇ ਬਾਈ ਮੱਕੀ ਇਹ।
ਵਿਚਾਰੇ ਅਮਰੂ ਤੋਂ ਖਵਾ ਖਵਾ ਕੇ ਨਸ਼ਾ ਕੰਮ ਕਰਾਈ ਜਾਂਦੇ ਆ। ਹੁਣ ਇਹਨਾਂ ਨੂੰ ਮੈਂ ਦਊਂ ਧਨੇਸੜੀ। ਆ ਕਿਹੜੇ ਖੇਤ 'ਚ ਮੱਕੀ ਬੀਜਦਾ
ਕਹਿੰਦੀ ਨਾ ਆਈ ਕਹੀਂ ਆ ਡੈਰੀ ਦੀ ਮੜੀ ਜੀ ਸਕ੍ਰਿਪਟ ਦੇ।
ਕਿਉਂ ਬਾਈ, ਕਿਵੇਂ ਅੱਜ ਦਾ ਦਿਨ?
ਕਿਉਂ? ਅੱਜ ਦਾ ਦਿਨ ਬਾਈ ਗਰਮੀ ਨੇ ਮਾਰ ਰੱਖਿਆ, ਬਸ ਲੱਗ ਰਿਹਾ ਇੱਕ ਅਮਰੂਦ।
ਪਾਣੀ ਦੋ ਘੜੇ ਪੀ ਲੈ।
ਤੇਰਾ ਚਿਹਰਾ ਨੀ
ਖੇਤੀ ਕਰਨੀ ਕਹਿੰਦੇ ਸੌਖਾ ਧੰਦਾ, ਦੇਖ ਲਓ ਬਾਈ, ਗਰਮੀ 'ਚ ਵੀ ਮਿੱਟੀ ਨਾਲ ਮਿੱਟੀ ਹੋਏ ਪਏ ਨੇ ਬਾਈ।
ਉਹ ਤਾਂ ਰੱਖ ਗੱਲਾਂ ਕਰੀ ਚਾਹ ਚੂਹ ਲੈ ਕੇ ਆਵਾਂ? ਕਹਿੰਦੀ ਐਂ ਕਹੋ ਕਿ ਆ ਗਿਆ ਨਾ, ਕਹਿੰਦੀ ਚਾਹ ਚੂਹ ਬਣਾ ਕੇ ਲੈ ਕੇ ਆਵਾਂ ਭਾਈ ਨੂੰ, ਚਾਹ ਚੂਹ ਕਹਿ ਦੀ। ਮੈਂ ਉੱਤੋਂ ਮੈਂ ਪੁੱਛਿਆ ਸੀਗਾ ਬਾਈ ਟਰੈਕਟਰ ਵਾਲਾ ਕਹਿੰਦਾ ਮੈਂ ਤਾਂ ਚਾਹ ਪੀ ਕੇ ਆਇਆ।
ਅੱਛਾ
ਘੰਟੇ ਨੂੰ ਪੀਊਗਾ।
ਹਾਂ ਵੀ ਘੰਟੇ ਕੁ ਨੂੰ ਪੀਊਗਾ। ਕਹਿੰਦੀ ਇੰਨਾ ਟਾਈਮ ਲੱਗ ਗਿਆ। ਕਹਿੰਦੀ ਮੱਕੀ ਦਾ ਤਾਂ ਅੱਧਾ ਕਿੱਲਾ ਬੀਜਣਾ ਸੀਗਾ, ਅੱਧਾ ਕਿੱਲਾ ਹੀ। ਕਹਿੰਦੀ ਮੈਂ ਮੁੱਕੋ ਅੱਧਾ, ਕਹਿੰਦੀ ਮੱਕੀ ਦਾ ਤਾਂ, ਪਰ ਇਹਨੂੰ ਹਜੇ ਕੀ ਪਤਾ ਹਨਾ।
ਠੀਕ ਹੈ, ਇੰਨਾ ਟਾਈਮ ਲੱਗ ਗਿਆ।
ਕਹਿੰਦੀ ਟਾਈਮ ਬਾਹਲਾ ਹੀ ਲੱਗ ਗਿਆ। ਮੈਂ ਕਿਹਾ ਮੁੱਕੋ ਐਕਸ਼ਨ।
ਆ ਬਾਈ ਨੂੰ ਚਾਹ ਤਾਂ ਪੁੱਛ ਲੈਣੀ ਸੀ।
ਮੁੱਕੋ ਮੈਂ ਪੁੱਛੀ ਸੀ, ਟਰੈਕਟਰ ਵਾਲਾ ਬਾਈ ਕਹਿੰਦਾ ਮੈਂ ਕਿਸੇ ਦੇ ਮੱਕੀ ਬੀਜ ਕੇ ਆਇਆ, ਉਹਨਾਂ ਨੇ ਪਿਆਤੀ ਵੀ ਮੈਂ ਘੰਟੇ ਕੁ ਨੂੰ ਪੀ ਲੂੰਗਾ।
ਅੱਛਾ, ਨਾਲੇ ਤੂੰ ਤਾਂ ਮੈਨੂੰ ਕਹਿੰਦਾ ਸੀ ਅੱਧਾ ਕਿੱਲਾ ਮੱਕੀ ਦਾ ਬੀਜਣਾ, ਫਿਰ ਇੰਨਾ ਟਾਈਮ ਲੱਗ ਗਿਆ। ਤੂੰ ਮੈਨੂੰ ਕਹਿ ਕੇ ਆਇਆ ਸੀ ਵੀ ਅੱਧਾ ਕੁ ਘੰਟਾ ਲੱਗਣਾ।
ਅੱਧਾ ਕਿੱਲਾ ਤਾਂ ਬੀਜਤਾ ਮੁੱਕੋ, ਉਹ ਤਾਂ ਭਾਬੀ ਨੇ ਮੈਨੂੰ ਕਹਿ ਕੇ ਭੇਜਿਆ ਸੀ, ਕਹਿੰਦੀ ਅੱਧਾ ਕਿੱਲਾ ਸਾਡਾ ਵੀ ਮੂੰਗੀ ਦਾ ਬਿਜਾ ਦੀ।
ਫੇਰ
ਕਹਿੰਦੀ
ਕਦੇ ਭਾਬੀ ਕਦੇ ਬਾਈ ਬਾਈ। ਨਾ ਮੈਨੂੰ ਐਂ ਦੱਸ, ਤੂੰ ਹਟਣਾ ਨਹੀਂ ਇਹਨਾਂ ਦਾ ਕੰਮ ਕਰਨ ਤੋਂ? ਤੂੰ ਨੌਕਰ ਰੱਖਿਆ ਹੋਇਆ ਇਹਨਾਂ ਦਾ? ਸਾਰਾ ਦਿਨ ਇਹਨਾਂ ਦਾ ਗੋਲਾ ਧੰਦਾ ਕਰਦਾ ਫਿਰੀ ਜਾਂਦਾ।
ਫਿਰ ਬਾਈ ਤਾਂ ਹੈ ਨਹੀਂਗਾ, ਹੋਰ ਕੌਣ ਕਰੂਗਾ?
ਫਿਰ ਨਾ ਹੋਵੇ, ਅਸੀਂ ਕੀ ਠੇਕਾ ਲਿਆ ਕਿਸੇ ਦਾ ਕਰਨ ਦਾ? ਮੇਰੀ ਗੱਲ ਸੁਣ ਲੈ ਅਮਰੂ, ਕਿਸੇ ਦਾ ਕੰਮ ਨਹੀਂ ਕਰਨਾ ਹੈਗਾ, ਚਾਹੇ ਭਾਬੀ ਕਹੇ ਚਾਹੇ ਬਾਈ ਕਹੇ। ਉਹ ਤਾਂ ਸਰਦਾਰਨੀ ਬਣੀ ਫਿਰਦੀ ਆ, ਆਪ ਦਾ ਸਿਰੀ ਕਿਉਂ ਨਹੀਂ ਰੱਖਦੇ? ਆਪ ਦਾ ਸਿਰੀ ਰੱਖਣ, ਜੋ ਮਰਜ਼ੀ ਕਰਨ, ਤੂੰ ਇਹਨਾਂ ਦਾ ਕੰਮ ਨਹੀਂ ਕਰਨਾ।
ਚੰਗਾ।
ਜੇ ਤੂੰ ਹੁਣ ਇਹਨਾਂ ਦਾ ਕੰਮ ਕਰਿਆ, ਮੈਂ ਤਾਂ ਤੈਨੂੰ ਛੱਡ ਕੇ ਪਿੰਡ ਭੱਜ ਜੂੰਗੀ।
ਹੈ ਨਾ।
ਦੇਖੀ ਜਾਈ ਫੇਰ ਆਪਦਾ।
ਕੋਈ ਨਾ, ਮੈਂ ਹੁਣ ਨਹੀਂ ਕਰਦਾ।
ਮੈਂ ਤੇਰੇ ਪਿੱਛੇ ਏਡਾ ਸਟੈਂਡ ਲਈ ਬੈਠੀ ਆ, ਤੂੰ ਫੇਰ ਇਹਨਾਂ ਦੇ ਗੋਲਾ ਧੰਦਾ ਕਰਦਾ ਰਹਿਣਾ।
ਹਾਂ, ਕੋਈ ਨਾ, ਮੈਂ ਹੁਣ ਨਹੀਂ ਕਰਦਾ।
ਆਪਦੇ ਚਾਰ ਕਿੱਲਿਆਂ 'ਚ ਭਾਵੇਂ ਦਿਨ ਕਰ, ਭਾਵੇਂ ਰਾਤ ਕਰ, ਜੋ ਮਰਜ਼ੀ ਬੀਜ, ਪਰ ਇਹਨਾਂ ਦੇ ਕਿੱਲਿਆਂ 'ਚ ਨਹੀਂ ਕਰੀ।
ਚੰਗਾ।
ਅਮਰੂ, ਅਮਰੂ, ਆ ਕੀ ਕਰੀ ਜਾਨਾ?
ਮੂੰਗੀ ਬੀਜਦੇ ਮੁੱਕੋ।
ਮੈਂ ਤੇਰਾ ਗੱਲ ਕਰਨੀ ਆ।
ਬੀਜ ਲੈਣ ਦੇ ਮੈਨੂੰ।
ਕੋਈ ਨਾ, ਫੇਰ ਚਲਾ ਜਾਈ। ਛੇਤੀ ਆ ਭੱਜ ਕੇ, ਛੇਤੀ ਆ ਜਾ ਭੱਜਿਆ।
ਕੀ ਹੋ ਗਿਆ ਮੁੱਕੋ?
ਆ ਤਾਂ ਸਹੀ, ਦੱਸਦੀ ਆ।
ਮੈਂ ਤਾਂ ਮੱਕੀ ਜੀ ਬਜਾਉਂਦਾ ਸੀ ਮੁੱਕੋ, ਮੈਂ ਫਿਰ ਜੀਰੀ ਲਾ ਦਾਂਗੇ ਉਸ ਤੋਂ ਬਾਅਦ।
ਕੋਈ ਨਾ, ਤੂੰ ਮੇਰੀ ਪਹਿਲਾਂ ਗੱਲ ਸੁਣ।
ਆ ਜਾ, ਟੂ ਸ਼ਾਟ ਲਾ ਦੂੰ। ਇਧਰੋਂ ਰੱਖ ਓਏ, ਘੁਮਾ ਕੇ ਲਿਆਉਂ ਤੈਨੂੰ।
ਮੈਂ ਤੈਨੂੰ ਕਿੱਥੇ ਘੁਮਾ ਕੇ ਲਿਆਉਣਾ।
ਮੈਂ ਕਿਹਾ ਚੰਗਾ, ਮੈਂ ਛੇਤੀ ਆ ਗਿਆ ਮੁੱਕੋ, ਮੈਂ ਨਿਬੇੜ ਕੇ ਚਾਹ ਲੈਣ ਮੈਂ ਕਿਹਾ ਘਰੀ ਆ ਕੇ ਪੀ ਲੈ।
ਛੇਤੀ ਆ ਜੀ ਹੁਣ ਟਾਈਮ ਨਾਲ।
ਹਾਂ ਠੀਕ ਆ,
ਰੁਕੀ ਨਾ ਰਸਤੇ 'ਚ ਕਿਸੇ ਕੋਲ।
ਚੱਲ ਬਾਬੇ। ਉਹ ਪੂਰਾ ਵਧਾ ਦੂੰ, ਕਹਿੰਦੀ ਆਪਾਂ ਕਿਉਂ ਕਰੀ ਕਿਸੇ ਦਾ ਉਹ।
ਹੁਣ ਇੱਥੋਂ ਚੱਕਾਂ।
ਬਾਈ ਆ ਜਾਓ ਬਾਈ, ਆ ਜਾ। ਹਾਂ ਹਾਂ,
ਕੋਈ ਨਾ, ਤੂੰ ਕਰੀ ਜਾ। ਡਾਇਲੋਗ ਸਹੀ ਨਹੀਂ ਬੋਲਿਆ ਗਿਆ ਲੜਾਈ 'ਚ।
ਹਾਂ ਫੰਬਲ ਆ ਗਿਆ, ਦੁਬਾਰੇ ਗਾਲ ਕੱਢ। ਬੱਬਲ ਵੀ ਐਂ ਕਰੂ ਕਿਸੇ ਨਾਲ ਬੱਸ 'ਚ ਲੜਾਈ ਹੋ ਗਈ ਸੀਟ ਪਿੱਛੇ।
ਆਮਰੂ ਦੀ ਹਾਲਤ ਇਹੋ ਜਿਹੀ ਕਰਕੇ ਪੈਂਟ ਨਹੀਂ ਛੱਡਦੇ ਜਰੇ
ਇੱਕ ਮਿੰਟ ਭੈਣੇ, ਦੁਬਾਰਾ ਕਰ ਸਟਾਰਟ ਲੜਾਈ।
ਬੱਸ 'ਚ ਜੇ ਬੱਬਲ ਦੀ ਲੜਾਈ ਹੋ ਗਈ ਨਾ ਕਿਸੇ ਨਾਲ ਸੀਟ ਸੂਟ ਪਿੱਛੇ, ਨੂੰ ਕਹਿਣ ਲੱਗੀ ਤੂੰ ਐਂ ਕਰਦੀ ਆ, ਤੂੰ ਐਂ।
ਹਾਂ, ਫੰਬਲ ਆ ਗਿਆ ਮੈਂ,
ਹਾਂ, ਉਹਦੀ ਕਹਿ ਦੂਗੀ ਭੈਣੇ, ਭੈਣੇ ਦੁਬਾਰੇ ਗਾਲ ਕੱਢ, ਗੱਲ ਨਹੀਂ
ਮੈਂ ਲੜਦੀ ਨਹੀਂ, ਪਹਿਲੀ ਗੱਲ ਤਾਂ। ਜੇ ਲੜਦੀ ਆ ਤਾਂ ਗਾਲਾਂ ਤਾਂ ਮੈਂ ਸਹੀ ਕੱਢਦੀ ਆ।
ਫੰਬਲ ਆ ਗਿਆ, ਦੁਬਾਰਾ ਗਾਲ ਕੱਢ।
ਬਣੀ, ਫੰਬਲ ਆ ਗਿਆ।
ਲੜੀ
ਦੁਬਾਰੇ ਡਾਇਲੋਗ ਸਹੀ ਬੋਲ ਭੈਣੇ।
ਮੰਨ ਲਾ ਤੂੰ ਬੱਸ 'ਚ ਬੈਠੀ ਆ, ਹੈ ਮੈਂ ਆ ਕੇ ਤੇਰੀ ਸੀਟ ਤੇ ਬੈਠੀ, ਤੂੰ ਕਿਵੇਂ ਲੜੇਂਗੀ ਮੇਰੇ ਨਾਲ?
ਹੂੰ
ਮੂੰਹ ਤਾਂ ਬਣਾਓ ਵੀਡੀਓ ਦੱਸੀ।
ਨਾ ਬਈ।
ਓਏ ਅਮਰੂ, ਚੱਲ Charno, ਤੇਰੀ ਸੀਟ ਤੇ ਬਹਿ ਗਈ ਮੈਂ, ਤੂੰ ਦੱਸ ਕਿਵੇਂ ਲੜੇਂਗੀ?
ਹਾਂ,
ਆ ਜਾ। ਹੈ
ਮੈਂ ਤਾਂ ਕਿਵੇਂ, ਮਤਲਬ ਦੁਬਾਰਾ ਦੱਸ।
ਅੱਜ ਰਾਤ ਤਿੱਤਰ ਦੇ ਬੱਚੇ ਮਰ ਗਏ ਯਾਰ,
ਤੂੰ ਬੱਸ 'ਚ ਬੈਠੀ ਆ, ਤੂੰ ਮਾੜੀ ਜੀ ਖੜੀ ਹੋ ਗਈ, ਮੈਂ ਆ ਕੇ ਤੇਰੀ ਸੀਟ ਤੇ ਬਹਿ ਗਈ,
ਹਾਂ,
ਅੱਜ ਪਾਪ ਹੋ ਗਿਆ ਅਮਰੂ। ਹਾਂ ਓਏ,
ਫਿਰ ਮੈਂ ਉੱਠਣ ਦਾ ਨਾਮ ਨਹੀਂ ਲੈ ਰਹੀ, ਫਿਰ ਤੂੰ ਕਿਵੇਂ ਲੜੇਂਗੀ ਮੇਰੇ ਨਾਲ?
ਪਾਪ ਹੋ ਗਿਆ ਯਾਰ, ਗੱਡੀ ਥੱਲੇ ਆ ਕੇ ਤਿੱਤਰ ਦੇ ਬੱਚੇ ਮਰ ਗਏ।
ਮੈਂ ਨੇ ਦੱਸਿਆ ਨਹੀਂ ਮੁੱਕੋ ਨੇ।
ਮੈਂ ਤਾਂ ਲੜਦੀ ਨਹੀਂ ਹੈਗੀ, ਮੇਰੇ ਨਾਲ ਤਾਂ ਬਹੁਤ ਵਾਰੇ ਹੋਇਆਗਾ।
ਉਹ ਲੜ ਪੈ ਹੁਣ।
ਨਾ, ਮੈਂ ਨਹੀਂ ਲੜਦੀ, ਐਨੀ ਹੈ ਨਹੀਂ ਐਨਰਜੀ, ਨਹੀਂ
ਇਹਦਾ ਚਮਕੀਲੇ ਦੇ ਗਾਣੇ ਸੁਣਨ ਚ ਬਿਜੀ ਸੀ।
ਹਾਂ ਮੁੱਕੋ, ਤਿੱਤਰ ਦੇ ਬੱਚੇ ਮਰ ਗਏ ਅੱਜ।
ਹੈਗੀ ਐਨਰਜੀ ਮੇਰੇ ਵਿੱਚ ਲੜਨ ਦੀ।
ਹੋਰ ਯਾਰ ਅੱਜ,
ਇਹਨੇ ਦੱਸੀ ਨਹੀਂ, ਖੱਬੀ ਸੀਟ ਤੇ ਬੈਠੀ ਸੀ, ਚਮਕੀਲੇ ਦੇ ਗਾਣੇ ਛੱਡੇ ਹੋਏ ਦੀ ਟੌਰ ਨਾਲ ਐ ਕਰਦੀ ਆਈ ਐ। ਉਹਦਾ ਮੈਨੂੰ ਜਦੋਂ ਲਵੇ ਜਾ ਕੇ ਉਹ ਵਿਚਾਰੀ ਤਿੱਤਰੀ ਲੰਘੀ ਮੂਰ ਦੀ ਮਗਰੀ, ਉਹਦੇ ਬੱਚੇ ਜੇ ਲੰਘ ਗਏ
ਹਾਏ ਹਾਏ, ਅੱਜ ਤਾਂ
ਤੂੰ ਵੀ ਉਹਨਾਂ ਦੀ ਵਿਚਾਰੀ ਵਿਚਾਰਿਆਂ ਦੀ ਹੈ।
ਵਿਚਾਰੇ, ਦੋ ਦੋ ਵਿਚਾਰੇ ਆ ਗਏ ਯਾਰ ਟਾਇਰ ਥੱਲੇ।
ਸਵੇਰੀ ਬਹੁਤ ਮਾੜਾ ਹੋਇਆ ਬਈ, ਬਹੁਤ ਮਾੜਾ ਹੋਇਆ।
ਪਾਪ ਹੋ ਗਿਆ ਅੱਜ ਤਾਂ।
ਤਿੱਤਰ ਦੇ ਬੱਚੇ ਮਰ ਗਏ, ਫਿਰ ਸਾਡੇ ਪੱਖੇ ਨਾਲ ਕਬੂਤਰ ਮਰ ਗਿਆ।
ਬੱਚਾ ਘੁੱਗੀ ਦਾ ਪਤਾ ਨਹੀਂ ਕਬੂਤਰ ਦਾ।
ਹਾਂ ਲਾ ਲਿਆ
ਕਬੂਤਰ ਸੀਗਾ ਨਾ, ਫਾਹਾ ਨਹੀਂ ਲਿੱਤਾ, ਭੱਜਦਾ ਭੱਜਦਾ ਆਇਆ ਤੇ
ਸੁਸਾਈਡ ਕਰ ਗਿਆ, ਸੁਸਾਈਡ।
ਸਹੀ ਗੱਲ ਹੈ, ਵੱਜੀ ਵੀ ਸੱਪ ਦੇ ਗਲ ਤੇ।
ਪੱਖਾ ਚੱਲ ਰਿਹਾ ਸੀਗਾ, ਪੱਖੇ ਦੇ ਵਿੱਚ ਵੱਜਿਆ। ਹਲੇ ਅਸੀਂ ਬੰਦ ਕਰਦੇ ਰਹਿ ਗਏ, ਪੱਖਾ ਬੰਦ ਨਹੀਂ ਹੋਇਆ, ਕਬੂਤਰ ਮਰ ਗਿਆ ਵਿਚਾਰੇ ਦੀ ਬਹੁਤ ਬੁਰੀ ਹਾਲਤ ਹੋਈ ਹੈ।
ਓਏ ਬੱਬਲ ਸੁਸਾਈਡ ਕਰ ਗਿਆ, ਘਰੇ ਲੜ ਕੇ ਆਇਆ
ਕਹਿੰਦਾ ਘਰੋਂ ਲੜ ਕੇ ਸੁਸਾਈਡ ਕਰ ਗਿਆ।
ਮੈਂ ਨਹੀਂ ਕਹੀਦਾ ਹੁੰਦਾ। ਹੋਰ ਮੂਡ ਖਰਾਬ ਹੋ ਗਿਆ ਅੱਜ ਤਾਂ, ਬਸ ਪੁੱਛੋ ਨਾ। Charno ਤੈਨੂੰ
ਵੀਰੇ ਵਰਗਾ ਦੀ ਚਰਨ ਤੋਂ ਦਬਾਇਆ ਹੋਇਆ।
ਆਇਆ ਤਾਂ ਗੱਲ ਫਰਾ ਲੈਣ ਸੀ, ਵਿੱਚ ਹੀ ਫਸ ਗਿਆ।
ਗੱਲ ਸੁਣ ਮੁੱਕੋ। ਹਾਂਜੀ। ਅੱਧ ਦੀ ਮਾਲਕਣ ਤਾਂ ਤੂੰ ਕਹਾਉਣ ਲੱਗੀ, ਹੁਣ ਕੰਮ ਵੀ ਘਰ ਦੇ ਅੱਧੇ ਕਰ ਲਿਆ ਕਰ।
ਕੀ ਮਤਲਬ ਭੈਣੇ?
ਮਤਲਬ ਕਿ ਆਹ ਭਾਂਡਿਆਂ ਦਾ ਬਾਜ਼ਾਰ ਲਿਆ ਕੇ ਰੱਖਤਾ, ਤੈਨੂੰ ਪਤਾ ਨਹੀਂ ਵੀ ਘਰ ਦੇ ਸਾਰੇ ਕੰਮ ਕਰ ਲਏ ਮੈਂ? ਆਹ ਦੇਖ ਲੈ, ਕੱਪੜਿਆਂ ਤੋਂ ਲੈ ਕੇ ਸਾਰੇ ਕੰਮ ਕਰਤੇ, ਝਾੜੂ ਪੋਚਾ ਮੈਂ ਕਰ ਲਿਆ। ਤੁਸੀਂ ਹੁਣ ਉੱਠਦੇ ਹੋ 10 ਵਜੇ।
ਭੈਣੇ, ਮੈਨੂੰ ਤਾਂ ਜਾਗ ਹੀ ਨਹੀਂ ਆਈ।
ਫਿਰ ਟਾਈਮ ਨਾਲ ਤਾਂ ਉੱਠ ਜਾ ਕਰੋ, 10 ਵਜੇ, 10 ਵਜੇ ਪਏ ਨੇ, ਹੁਣ ਰੋਟੀ ਖਾਧੀ ਹੈ ਤੁਸੀਂ।
ਚੱਲ ਕੋਈ ਨਾ।
ਦੁਬਾਰਾ ਚੁੱਕੋ ਜੀ, ਪਹਿਲਾਂ ਇੰਨਾ ਸੋਹਣਾ ਸੀ। ਪਲੀਜ਼, ਆ ਲਾਸਟ ਵਾਰ ਹੈ।
ਕੋਈ ਨਾ, ਵਧੀਆ ਸੀ ਇਹ।
ਮੈਨੂੰ ਵਧੀਆ ਸੀ, ਆਹੀ ਲਾਸਟ ਵਾਰ ਆ ਬਸ।
ਹਾਂਜੀ,
ਗੱਲ ਸੁਣ ਮੁੱਕੋ।
ਹਾਂਜੀ।
ਆਹ ਅੱਧ ਦੀ ਮਾਲਕਣ ਤਾਂ ਤੂੰ ਕਹਾਉਣ ਲੱਗ ਗਈ, ਹੁਣ ਘਰ ਦੇ ਕੰਮ ਵੀ ਅੱਧੇ ਕਰ ਲਿਆ ਕਰ।
ਕੀ ਮਤਲਬ ਭੈਣੇ?
ਮਤਲਬ ਤਾਂ ਇਹੀ ਹੈ, ਆਹ ਬਾਜ਼ਾਰ ਲਿਆ ਕੇ ਰੱਖਤਾ ਭਾਂਡਿਆਂ ਦਾ, ਹੁਣ ਮਾਂਜੂਗੀ? ਹੁਣ ਟਾਈਮ ਹੋਇਆ ਤੁਹਾਡਾ ਰੋਟੀ ਖਾਣ ਦਾ? ਮੈਂ ਸਾਰੇ ਕੰਮ ਕਰ ਲਏ, ਕੱਪੜੇ ਮੈਂ ਧੋਲੇ, ਝਾੜੂ ਪੋਚਾ ਮੈਂ ਕਰ ਲਿਆ ਤੇ ਤੁਸੀਂ ਹੁਣ ਉੱਠਦੇ ਹੋ 12 ਵਜੇ।
ਭੈਣੇ, ਮੈਨੂੰ ਤਾਂ ਜਾਗ ਹੀ ਨਹੀਂ ਆਈ।
ਮੇਰੀ ਗੱਲ ਸੁਣ ਲੈ ਮੁੱਕੋ, ਤੈਨੂੰ ਨਾ ਘਰ ਦੇ ਅੱਧੇ ਕੰਮ ਕਰਨੇ।
ਚੱਲ ਭੈਣੇ, ਤੂੰ ਗੁੱਸਾ ਕਾਹਨੂੰ ਹੁੰਨੀ ਆ? ਆਪਾਂ ਲੜਦੇ ਚੰਗੇ ਲੱਗਦੇ ਆ? ਮੈਂ ਸਵੇਰੇ ਹੀ ਕਰ ਲਿਆ ਕਰੂੰਗੀ। ਵੈਸੇ ਵੀ ਮੈਂ 9 ਵਜੇ ਹਸਪਤਾਲ ਜਾਣਾ ਹੁੰਦਾ, 6 ਵਜੇ ਉੱਠ ਕੇ ਕਰ ਦਿਆ ਕਰੂੰ।
ਮੇਰੇ ਬੰਨੀਓ ਤਾਂ ਤੂੰ ਚਾਹੇ 12 ਵਜੇ ਕਰ, ਚਾਹੇ ਸ਼ਾਮ ਨੂੰ ਕਰ, ਪਰ ਕੰਮ ਵੰਡ ਲਾ ਦੇ। ਮੈਂ ਤੇਰੀ ਕੋਈ ਨੌਕਰਾਣੀ ਨਹੀਂ ਆਪਦੇ, ਜਦੋਂ ਮਰਜ਼ੀ ਕਰੀ।
ਚੱਲ ਮੈਂ ਹੁਣ ਕਹਿ ਤਾਂ ਦਿੱਤਾ, ਮੈਂ ਕਰ ਲਿਆ ਕਰੂੰਗੀ। ਭੈਣੇ, ਆਪਾਂ ਲੜਦੇ ਚੰਗੇ ਨਹੀਂ ਲੱਗਦੇ। ਤੂੰ ਮੇਰੀ ਵੱਡੀ ਭੈਣ ਐ, ਆਪਾਂ ਇੱਕ ਥਾਵੇਂ ਰਹਿਣਾ, ਰਲ ਮਿਲ ਕੇ ਰਿਹਾ ਕਰਾਂਗੇ ਹੁਣ।
ਭੈਣ ਵਾਲੀ ਤਾਂ ਤੂੰ ਗੱਲ ਹੀ ਨਹੀਂ ਕੀਤੀ, ਕੋਈ ਕਸਰ ਹੀ ਨਹੀਂ ਛੱਡੀ ਭੈਣ ਵਾਲੀ। ਮੈਂ ਤੇਰੀ ਭੈਣ ਨਹੀਂ, ਹੁਣ ਤਾਂ ਤੂੰ ਮੇਰੀ ਸ਼ਰੀਕਣੀ ਆ, ਦਰਾਣੀ ਆ, ਦਰਾਣੀ ਬਣ ਕੇ ਰਹਿ, ਸਮਝ ਗਈ ਨਾ?
ਚੱਲ ਭੈਣੇ, ਤੂੰ ਜਿਵੇਂ ਸਮਝਣਾ ਸਮਝੀ ਜਾ, ਕੰਮ ਦੀ ਗੱਲ ਆ, ਮੈਂ ਕਰ ਲਿਆ ਕਰੂੰਗੀ।
ਕੋਈ ਨਾ, ਤੇਰੇ ਵੱਟ ਤਾਂ ਹੁਣ ਕੱਢੂੰਗੀ ਮੈਂ। ਜਿੰਨਾ ਤੈਨੂੰ ਲਾਡ ਪਿਆਰ ਕੀਤਾ ਸੀ ਨਾ, ਤੈਨੂੰ ਹੁਣ ਦਊਂ ਤਨੇਸੜੀ। ਆਈ ਨਹੀਂ ਤੂੰ ਠੀਕ ਆਉਂਦੀ ਸੀ, ਹੁਣ ਦਿਖਾਉਂ ਤੈਨੂੰ ਮੈਂ ਆਪਦੀ ਨਫ਼ਰਤ ਵੀ ਕੀ ਹੈ ਮੇਰੇ ਅੰਦਰ।
ਕੁੜੇ, ਮੇਰੀ ਗੱਲ ਸੁਣ ਤੂੰ।
ਹਾਂਜੀ।
ਕਹੇ ਜੇ ਕੱਪੜੇ ਪਾਈ ਬੈਠੀ ਆਂ ਤੂੰ? ਹਾਂ, ਕੱਪੜੇ ਤਾਂ ਨਾ ਕੁੜੀਆਂ ਕੱਪੜੀਆਂ ਰਾਤ ਨੂੰ ਤਾਂ ਪਾ ਲੈਂਦੀਆਂ ਨੇ, ਤੜਕੇ ਉੱਠ ਕੇ ਨਹਾ ਕੇ ਸੁਨੇਹਾ ਦਾ ਸਲਵਾਰ ਸੂਟ ਪਾ ਲੈਂਦੀਆਂ ਨੇ। ਆਹ ਵੀ ਤਾਂ ਪਾਈ ਬੈਠੀ ਐ ਨਾ, ਤੇਰੀ ਮਾਂ ਹਟਾਉਂਦੀ ਨਹੀਂ ਤੈਨੂੰ?
ਭੂਆ, ਮੈਂ ਪੜ੍ਹੀ ਲਿਖੀ ਆ, ਹੁਣ ਪੜ੍ਹੇ ਲਿਖੇ ਬੱਚੇ ਤਾਂ ਇਹੋ ਜਿਹੇ ਕੱਪੜੇ ਪਾਉਂਦੇ ਨੇ।
ਕਿ ਫਿਰ ਅਸੀਂ ਕਿਹੜਾ ਅਨਪੜ੍ਹ ਆ?
ਨਾਲੇ ਇਹਨਾਂ ਕੱਪੜਿਆਂ 'ਚ ਕੀ ਮਾੜਾ ਦੱਸ?
ਅਸੀਂ ਵੀ ਤਾਂ ਪੜ੍ਹੇ ਲਿਖੇ, ਅਸੀਂ ਵੀ ਤਾਂ ਸੂਟ ਪਾਇਆ ਹੀ ਹੋਇਆਗਾ।
ਫਿਰ ਤੂੰ ਪਾ ਲਿਆ ਕਰ, ਤੈਨੂੰ ਕਿਹੜਾ ਭੈਣੇ ਮੈਂ ਰੋਕਿਆ?
ਮੈਂ ਤਾਂ ਨਾਈਟ ਸੂਟ ਰੱਖੇ ਹੋਏ ਨੇ ਬਸ, ਮੈਂ ਤਾਂ ਰਾਤ ਨੂੰ ਹੀ ਪਾਉਣੀ ਆ।
ਨੀ ਕੀ ਇੰਨੀਆਂ ਜਿਹੀਆਂ ਢੱਠੇ ਖੂਹ ਚ ਪੈਣ ਤੁਹਾਡੀਆਂ ਪੜ੍ਹਾਈਆਂ, ਜਿਹਨੇ ਤੁਹਾਡਾ ਸੱਭਿਆਚਾਰ ਹੀ ਭੁਲਾਤਾ ਤੁਹਾਨੂੰ।
ਭੂਆ, ਤੂੰ ਇੱਕ ਮਹੀਨੇ ਬਾਅਦ ਆਨੀ ਆ, ਕਲੇਸ਼ ਪਾ ਕੇ ਬੈਠ ਜਾਨੀ ਆ ਕੱਪੜਿਆਂ ਪਿੱਛੇ। ਦੱਸ, ਕੁਛ ਦਿਖ ਰਿਹਾ ਇਹਨਾਂ 'ਚ? ਕੱਪੜੇ ਤਾਂ ਹੈਗੇ ਨੇ।
ਨੀ ਕੀ ਕੱਪੜੇ ਨੇ ਭੈਣੇ, ਢੰਗ ਦੇ ਨਹੀਂ ਹੈਗੇ ਕੋਈ, ਆਤਰ ਤੱਕ ਤੁਹਾਡੀਆਂ ਬਾਹਾਂ ਨੰਗੀਆਂ, ਮੈਨੂੰ ਨਹੀਂ ਚੰਗੀਆਂ ਲੱਗਦੀਆਂ।
ਚੱਲ ਭੂਆ ਛੱਡ, ਇਹ ਤਾਂ ਆਪਾਂ ਗੱਲਾਂ ਬਾਅਦ 'ਚ ਕਰਾਂਗੇ।
ਹਾਂ।
ਤੂੰ ਐਂ ਦੱਸ, ਆਪਾਂ ਰੀਲ ਬਣਾਈਏ?
ਹਾਂ ਭੂਆ, ਸੱਚ ਆਪਾਂ ਰੀਲ ਬਣਾਈਏ।
ਨੀ ਕਿਹੜੀ ਰੀਲ?
ਆ ਇੰਸਟਾਗ੍ਰਾਮ ਤੇ ਇੰਨੀਆਂ ਤਾਂ ਰੀਲਾਂ ਚੱਲਦੀਆਂ।
ਭੂਆ ਨੂੰ ਰੀਲ ਬਾਰੇ ਨਹੀਂ ਪਤਾ।
ਨੀ ਵਾਗਰੂ, ਆ ਪਹਿਲਾਂ ਤਾਂ ਕੀ ਕਹਿੰਦੇ ਤੀ, ਆ ਸਾਗਰ ਦੀ ਵਹੁਟੀ ਨੇ ਲਹੂ ਪੀਤਾ ਸੀ, ਫੇਰ ਆ ਕੋਈ ਰਾਜੂ ਨੂੰ
ਲੈ ਭੂਆ ਤੈਨੂੰ ਪਤਾ?
ਨਾਲੇ ਦੇਖ ਭੂਆ ਕਿੰਨੀ ਭੋਲੀ ਬਣਦੀ ਹੈ, ਕਹਿੰਦੀ ਕਿਹੜੀ ਰੀਲ
ਆਹੋ ਹੈ ਭੂਆ, ਤੈਨੇ ਵੀ ਪਾਈ ਹੋਣੀ ਪੱਕਾ ਸਾਗਰ ਦੀ ਵਹੁਟੀ ਤੇਰੀ ਰੀਲ।
ਨੀ ਵਾਗਰੂ, ਨੀ ਕਿਹੜੀ ਪਾਉਣੀ ਆ ਮੈਂ ਤਾਂ ਆ ਹੁਣ ਨਵਾਂ ਸੁਣਿਆਗਾ। ਆ ਕੀ ਬੋਦਾ ਬੂਦਾ ਕੀ ਹੁੰਦਾ ਤੁਹਾਡਾ, ਕੀ ਆਇਆ ਇਹ?
ਬੋਦਾ ਬੁੱਦਾ ਨਹੀਂ, ਉਹ ਬਦੋ ਬਦੀ।
ਬਦੋ ਬਦੀ। ਹਾਏ ਭੂਆ,
ਨੀ ਕਿਹੜਾ ਬਦੋ ਬਦੀ, ਨੀ ਇਹਨੇ ਤਾਂ ਦਿਮਾਗ ਖਾ ਲਿਆ ਭੈਣੇ।
ਬਦੋ ਬਦੀ ਵੀ ਯਾਦ ਆ ਭੂਆ ਨੂੰ।
ਭੂਆ ਤਾਂ ਇੰਨਾ ਸੋਹਣਾ ਗਾਣਾ, ਰੀਲ ਬਣਾਉਂਦੇ ਆਪਾਂ ਉਹਦੇ ਤੇ।
ਨੀ ਸੁਭਾਅ ਸੋਹਣਾ ਹੈਗਾ, ਸਾਰਾ ਦਿਨ ਉਸੇ ਤੇ ਲੱਗੀਆਂ ਰਹਿੰਦੀ ਹੋ, ਨਾ ਟਾਈਮ ਸਿਰ ਚਾਹ ਨਾ ਟਾਈਮ ਸਿਰ ਰੋਟੀ।
ਨਾ ਭੂਆ, ਤੂੰ ਤਾਂ ਬੜੀ ਤੇਜ਼ ਆ, ਸਾਨੂੰ ਤਾਂ ਅੱਜ ਪਤਾ ਲੱਗਿਆ, ਅਸੀਂ ਤਾਂ ਅੱਜ ਸੁਣਿਆ ਬਦੋ ਬਦੀ ਵਾਲਾ ਫੋਨ ਤੇ, ਤੇ ਤੂੰ ਰੀਲ ਦੇਖ ਵੀ ਲਈ।
ਨੀ ਆ ਰੋਜ਼ ਹੀ ਸੁਣਦੇ ਆ ਇਹਦੇ ਵਿੱਚ ਤੇ ਸਾਰਾ ਦਿਨ ਭੌਂਕੀ ਜਾਂਦੇ ਨੇ ਕੁੱਤਿਆਂ ਵਾਂਗੂ।
ਭੂਆ, ਤੂੰ ਇਹ ਤੇ ਰੀਲ ਬਣਾ ਲਈ ਫਿਰ।
ਮੈਂ ਰੀਲ ਕਿੱਥੋਂ ਬਣਾ ਲਈ, ਉਹ ਸੁਣਦੀ ਆ ਮੈਂ ਘਰੇ, ਉਹ ਤੇਰੀ ਭੈਣ ਤੁਹਾਡੇ ਵਰਗੀਆਂ ਸਾਡੇ ਵੀ ਘਰੇ ਹੈਗੀਆਂ ਨੇ।
ਮੈਂ ਕਿਹਾ ਕਿਤੇ ਭੂਆ ਨੇ ਬਣਾ ਲਈ।
ਫੇਰ ਭੂਆ ਤੂੰ ਸਾਡੇ ਤੇ ਰੋਬ ਮਾਰੀ ਜਾਨੀ ਆ ਕੇ ਹੈ ਵੀ ਤੁਸੀਂ ਰੀਲਾਂ ਬਣਾਉਂਦੀਆਂ, ਤੂੰ ਆਪਦੀਆਂ ਨੂੰ ਰੋਕਿਆ ਕਰ ਫਿਰ।
ਲੈ ਉਹਨਾਂ ਮੂਹਰੇ ਬੱਸ ਨਹੀਂ ਚੱਲਦੀ ਭੂਆ ਦੀ ਫਿਰ।
ਆਹੋ, ਔਰੇ ਆ ਕੇ ਚੌਧਰ ਮਾਰਨ ਲੱਗ ਜਾਂਦੀ ਆ।
ਨੀ ਕਿੱਥੋਂ ਸੁਣਦੀਆਂ ਜਦੋਂ ਤੁਸੀਂ ਨਹੀਂ ਸੁਣਦੀਆਂ, ਉਹ ਕਿੱਥੋਂ ਸੁਣਨਗੀਆਂ?
ਔਰੇ ਆ ਕੇ ਭੂਆ ਤੂੰ ਚੌਧਰ ਮਾਰਨ ਲੱਗ ਜਾਂਦੀ ਆ।
ਫਿਰ ਭੂਆ ਦੇ ਪੇਕੇ ਆ ਨਾ, ਤਾਂ ਚੌਧਰ ਮਾਰਦੀ ਉਰੇ ਆ ਕੇ।
ਹਾਂ, ਕਦੇ ਤੂੰ ਸਾਨੂੰ ਕਹਿੰਦੀ ਆ ਕਿਹੋ ਜਿਹੇ ਕੱਪੜੇ ਪਾਨੀ ਆ, ਕਿਹੋ ਜਿਹੇ ਕੱਪੜੇ ਪਾਨੀ ਆ, ਆਪਦੀਆਂ ਤੇਰੇ ਤੋਂ ਕੰਟਰੋਲ 'ਚ ਨਹੀਂ ਆਉਂਦੀਆਂ।
ਨਾ ਭੈਣੇ, ਸਾਡੀਆਂ ਇਹੋ ਜਿਹੇ ਕੱਪੜੇ ਤਾਂ ਨਹੀਂ ਪਾਉਂਦੀਆਂ ਹੈਗੀਆਂ, ਉਹ ਤਾਂ ਠੁੰਗਾਂ ਜਿਹੀਆਂ ਮਾਰੀ ਜਾਂਦੀਆਂ ਨੇ, ਮੈਂ ਬੋਚ ਕੇ ਜੇ ਦੇਖ ਲੈਂਦੀ ਹਾਂ ਚੋਰੀਆਂ ਜੋ।
ਉਹ ਬਸ ਭੂਆ ਰਹਿਣ ਦੇ।
ਓ ਟਕੀ ਰਹਿ ਭੂਆ।
ਹਾਏ ਹਾਏ ਹਾਏ, ਉਹ ਦੀਦੀ ਵੱਡੀ, ਉਹ ਹੁਣ ਤੱਕ ਜੀਨ ਪਾਉਂਦੀ ਰਹੀ ਆ, ਹੁਣ ਵੀ ਪਾਉਂਦੀ ਹੋਊਗੀ।
ਮੇਰੇ ਸਾਹਮਣੇ ਨਹੀਂ ਪਾਉਂਦੀ ਹੈਗੀ, ਮੈਂ ਤਾਂ ਚੋਰੀਆਂ ਪਾਉਂਦੀ ਐ।
ਲੈ ਕਮਾਲ ਹੈ ਭੂਆ, ਜੀਨ ਵਾਲੀਆਂ ਅਸੀਂ ਇੰਨੀਆਂ ਉਹਦੀਆਂ ਰੀਲਾਂ ਦੇਖੀਆਂ ਦੇਖੀਆਂ ਨਾ ਆਪਾਂ ਨੇ।
ਹੋਰ ਮੈਂ ਹੁਣ ਕੱਢ ਕੇ ਦਿਖਾ ਦਿੰਦੀ ਆਂ ਰੀਲਾਂ ਨੇ ਉਹਦੀਆਂ ਜੀਨ 'ਚ।
ਫਿਰ ਚੋਰੀਆਂ ਪਾਉਂਦੀ ਐ, ਮੈਂ ਤਾਂ ਮੇਰੇ ਸਾਹਮਣੇ ਨਹੀਂ ਆਉਂਦੀ ਹੈਗੀ।
ਲੈ ਭੂਆ ਜੇ ਤੇਰੇ ਸਾਹਮਣੇ ਪਾ ਲੇਗੀ ਫਿਰ ਤੂੰ ਕਰ ਵੀ ਕੀ ਲਏਂਗੀ?
ਕਰ ਤਾਂ ਮੈਂ ਕੀ ਲਊ, ਚੱਲ ਜਿੰਨਾ ਕੁ ਚਿਰ ਡਰਦੀਆਂ ਨੇ ਉਹਨਾਂ ਕੁ ਚਿਰ ਤਾਂ ਹੈਗਾ।
ਆਪਦੀਆਂ ਨੂੰ ਨਹੀਂ ਤੁਸੀਂ ਰੋਕਦੀਆਂ, ਤੁਸੀਂ ਤਾਂ ਦੂਸਰਿਆਂ ਦੇ। ਆਹੋ ਭੂਆ, ਤੁਸੀਂ ਤਾਂ ਦੂਸਰੇ ਦੇ ਘਰਾਂ ਚ ਅੱਗਾਂ ਲਾਉਣ ਜੋਗੀਆਂ, ਆਪਣੇ ਅੰਗ ਨਹੀਂ ਤੁਹਾਡਾ ਚੱਲਦਾ।
ਸਹੀ ਗੱਲ ਹੈ। ਹਾਂ, ਆਪਦੇ ਉੱਥੇ ਤਾਂ ਚੱਲਦੀ ਨਹੀਂ, ਸਹੁਰੇ ਇੱਥੇ ਪੇਕੇ ਚੱਲਦੀ ਹੈ,
ਹਾਂ,
ਨਹੀਂ ਅੱਗ ਲਾਉਣ ਵਾਲੀ ਤਾਂ ਇਹਦੇ ਵਿੱਚ ਕਿਹੜੀ ਗੱਲ ਹੈ?
ਕਹਿੰਦੇ ਹੁੰਦੇ ਆ ਨਾ ਪੇਕੇ ਚੱਲਦੀ ਹੁੰਦੀ ਹੈ।
ਮੈਂ ਤੈਨੂੰ
ਨਾਲੇ ਭੂਆ ਮੇਰੀ ਗੱਲ ਸੁਣ, ਹੁਣ ਬੋਲੀ ਨਾ ਹੈ। ਪਹਿਲਾਂ ਤੂੰ ਮੇਰੇ ਬਾਪੂ ਨੂੰ ਕਹਿੰਦੀ ਸੀਗੀ ਵੀ ਆਹ ਕੁੜੀ ਨੂੰ ਇੰਨਾ ਕਾਹਨੂੰ ਪੜ੍ਹਾਈ ਜਾ ਰਹੇ ਆ, ਬਾਹਰ ਭੇਜੋ ਕਿ ਕੁੜੀ ਖਰਾਬ ਹੋ ਜੂਗੀ, ਕੁੜੀ ਖਰਾਬ ਹੋ ਜੂਗੀ, ਇਹਨੂੰ ਨਾ ਭੇਜੋ ਬਾਹਰ, ਕਿਉਂ ਪੈਸਾ ਲਾ ਰਹੇ ਆ? ਆਪ ਦੀ ਪੋਤੀ ਤਾਂ ਤੇਰੀ ਬਾਹਰ ਗਈ ਆ, ਉਹਨੂੰ ਕਿਉਂ ਨਹੀਂ ਰੋਕਿਆ ਤੇਰੇ?
ਹਾਂ,
ਨਹੀਂ ਭੈਣੇ, ਮੇਰੀ ਕਿਹੜਾ ਸੁਣਦੇ ਨੇ ਫਿਰ।
ਫਿਰ ਉਹੀ ਤਾਂ ਮੈਂ ਕਹਿੰਦੀ ਆ,
ਕਹਿ ਤਾਂ ਮੈਂ ਦਿੰਨੀ ਆ ਸਾਰਾ ਕੁਝ, ਕਹਿ ਤਾਂ ਮੈਂ ਉਹਨਾਂ ਨੂੰ ਵੀ ਦਿੰਨੀ ਆ,
ਫੇਰ ਕਿਉਂ ਕਹਿਣੇ ਆ ਫਿਰ?
ਤੂੰ ਆਪ ਦੀ ਪੋਤੀ ਨੂੰ ਕਿਉਂ ਨਹੀਂ ਰੋਕਿਆ? ਠੀਕ ਆ ਨਾ ਭੈਣੇ?
ਬਥੇਰਾ ਰੋਕੀ ਸੇ।
ਕੋਈ ਨਾ ਮੇਰੀ, ਫਿਰ ਸਾਨੂੰ ਵੀ ਕਹੀ ਜਾ, ਸੁਣਦੇ ਅਸੀਂ ਵੀ ਨੀ ਤੇਰੀ, ਕੁਛ ਮਰਜ਼ੀ ਬੋਲੀ ਜਾ ਭੂਆ।
ਹਾਂ, ਤੂੰ ਰੇ ਆ,
ਚੱਲ ਭੈਣੇ ਨਾ ਸੁਣੋ,
ਤੂੰ ਤਾਂ ਜਦੋਂ ਵੀ ਆਨੀ ਆ ਨਾ ਬਸ ਤੈਨੇ ਹੱਸਣਾ ਖੇਡਣਾ ਤਾਂ ਕੀ ਆ, ਤੈਨੂੰ ਤਾਂ ਆਪ ਚਾਹੀਦਾ ਵੀ ਚੱਲ ਪੁੱਤ ਮੈਂ ਆਈ ਆ, ਚਾਰ ਦਿਨ ਮੇਰਾ ਰੀਲਾਂ ਬਣਾ ਲਓ।
ਨਾਲੇ ਭੂਆ ਹੁਣ ਤਾਂ ਮਾਡਰਨ ਜ਼ਮਾਨਾ ਹੈਗਾ, ਹੁਣ ਨਾ ਤੁਹਾਨੂੰ ਟੋਕਾ ਟਕਾਈ ਕਰਿਆ ਕਰ, ਹੁਣ ਅਸੀਂ ਜੇ ਜੇ ਮਰਜ਼ੀ ਕੱਪੜੇ ਪਾਈਏ।
ਨੀ ਤੂੰ ਤਾਂ ਬਥੇਰੇ ਸੋਹਣੇ ਪਾਈ ਬੈਠੀ ਐ।
ਬਲਕਿ ਹੁਣ ਤਾਂ ਤੂੰ ਵੀ ਨਾ,
ਲੈ ਐ ਤਾਂ ਭੂਆ ਮੈਂ ਵੀ ਜੀਨ ਪਾਉਣੀ ਹੁੰਨੀ ਹੈਗੀ, ਪੁੱਛ ਲੈ ਤੋ।
ਹਾਂ ਸਾਰਾ ਕੁਝ ਪਾਉਂਦੀ ਆ ਇਹ।
ਮੈਂ ਜੇ ਅੱਜ ਸੂਟ ਪਾਈ ਬੈਠੀ ਆ, ਸ਼ੁਕਰ ਆ ਮੈਂ ਤੇਰੇ ਸਾਹਮਣੇ ਸੂਟ ਪਾਈ ਬੈਠੀ ਆ, ਜੇ ਮੈਂ ਇੱਥੇ ਜੀਨ ਪਾਈ ਹੁੰਦੀ ਮੈਨੂੰ ਵੀ ਬੋਲ ਜਾਂਦੀ ਤੂੰ ਤਾਂ ਭੂਆ।
ਇਹ
ਨਾਲੇ ਭੂਆ ਮੇਰੀ ਗੱਲ ਸੁਣ, ਹੁਣ ਜ਼ਮਾਨਾ ਬਦਲ ਗਿਆ, ਤੂੰ ਵੀ ਇਹੋ ਜਿਹੇ ਕੱਪੜੇ ਪਾਇਆ ਕਰ ਸਾਡੇ ਵਰਗੇ।
ਵਾਗਰੂ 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 ਵਾਗਰੂ।
ਹਾਂ ਭੂਆ, ਜਿਵੇਂ ਐਨੀ ਸੋਹਣੀ ਲੱਗੇਗੀ ਸੱਚੀ ਭੂਆ, ਬਾਹਲੀ ਸੋਹਣੀ ਲੱਗੇਗੀ।
ਭੂਆ ਇੰਨੀ ਸੋਹਣੀ ਲੱਗੇਗੀ ਸੱਚੀ।
ਨੀ ਤੇਰਾ ਫੁੱਫੜ ਤਾਂ ਮੈਨੂੰ ਹੀ ਨਹੀਂ ਘਰੇ ਰਹਿਣ ਦਿੰਦਾ, ਮੈਂ ਤਾਂ ਖੁੰਡਾ ਲੈ ਕੇ ਪਤਾ ਨਹੀਂ ਕਿੱਥੇ ਟਪਾ ਕੇ ਆਊਗਾ ਮੈਨੂੰ।
ਏ ਭੂਆ, ਤੈਨੂੰ ਇਹੀ ਤਾਂ ਗੱਲ ਤੇਰੇ ਦਿਮਾਗ 'ਚ ਨਹੀਂ ਪੈਂਦੀ। ਫੁੱਫੜ ਤਾਂ ਹੀ ਤਾਂ ਬੋਲਦਾ। ਜੇ ਤੂੰ ਇਹੋ ਜਿਹੇ ਕੱਪੜੇ ਪਾਏਂਗੀ, ਫੁੱਫੜ ਨੂੰ ਤਾਂ ਆਪੇ ਸੋਹਣੀ ਲੱਗੇਂਗੀ।
ਹਾਂ ਭੂਆ, ਸੱਚੀ ਗੱਲ, ਮਾਡਰਨ ਬਣ ਕੇ ਰਿਹਾ ਕਰ।
ਨਹੀਂ ਸੱਚੀ?
ਹੋਰ।
ਹਾਂ।
ਨਹੀਂ ਫਿਰ ਤਾਂ ਮੈਨੂੰ ਲਈ ਦਿਓ ਇੱਕ ਅੱਧਾ ਇਹ।
ਹੋਰ ਫੁੱਫੜ ਤਾਂ ਤੇਰੇ ਆਪ ਪਿੱਛੇ ਪਿੱਛੇ ਫਿਰੂਗਾ।
ਹੋਰ ਫੁੱਫੜ ਤਾਂ ਐ ਕਹੂਗਾ, ਇਹ ਤਾਂ ਮਾਡਲ ਬਣ ਗਈ ਹੁਣ, ਮਾਡਲ ਬਣਾਤੀ, ਹੁਣ ਸੱਚੀ ਮਾਡਲ ਬਣ ਕੇ ਰਿਹਾ ਕਰ ਪੂਰੀ।
ਫੁੱਫੜ ਤਾਂ ਆਪ ਰੀਲਾਂ ਪਾਇਆ ਕਰੂ ਤੇਰੇ ਨਾਲ।
ਨਹੀਂ ਮੇਰੀ ਪਿਲਸਣ ਆਈ ਪਈ ਹੈ, ਦਬਾ ਕੇ ਲਿਆਵੇਂਗੀ ਮੈਨੂੰ ਫਿਰ?
ਦਵਾ ਲਿਆਉਂਦੇ ਆ।
ਹਾਂ ਭੂਆ, ਲੈ ਪੈਨਸ਼ਨ ਦੀ ਗੱਲ ਕੀ ਹੈ, ਦਵਾ ਲਿਆਉਣੇ ਅਸੀਂ।
ਚੰਗਾ ਫਿਰ ਮੈਨੂੰ।
ਕੋਈ ਨਾ ਭੂਆ, ਤੂੰ ਪੈਨਸ਼ਨ ਵੀ ਰੱਖ, ਸਾਡੇ ਕੋਲ ਇੰਨੇ ਕੁ ਪੈਸੇ ਤਾਂ ਹੈਗੇ ਆ, ਅਸੀਂ ਆਪ ਹੀ ਤੈਨੂੰ ਲੈ ਦਾਂਗੇ।
ਕੱਪੜੇ ਦਵਾ। ਅਸੀਂ ਆਪ, ਤੂੰ ਬਸ ਪਾਉਣ ਵਾਲੀ ਬਣ ਜੀ, ਅਸੀਂ ਆਪੇ ਦਵਾ ਲਾਂਗੇ ਤੈਨੂੰ ਕੱਪੜੇ।
ਨਹੀਂ ਤੁਸੀਂ ਮੈਨੂੰ ਦਬਾ ਕੇ ਲਿਆਓ ਫਿਰ। ਹੁਣ ਤਾਂ ਮੈਂ ਜਾ ਕੇ ਨਾ ਆ ਤੁਹਾਡੇ ਵਰਗੇ ਕੱਪੜੇ ਪਾ ਕੇ ਦੇਖੂ, ਖਬਰਾਂ ਤੇਰਾ ਫੁੱਫੜ ਮੇਰੇ ਨਾਲ ਲੜਨੋਂ ਹੀ ਹਟ ਜੇ।
ਤੂੰ ਐ ਤੂੰ ਐ ਭੂਆ, ਤੂੰ ਐ ਕਰੀ, ਨਾਲੇ ਸਾਡਾ ਨਾਮ ਨਾ ਲਈ ਵੀ ਕੁੜੀਆਂ ਨੇ ਲੈ ਕੇ ਦਿੱਤਾ, ਤੂੰ ਮੇਰੇ ਡੈਡੀ ਦਾ ਨਾਮ ਲੈ ਦੀ ਕਿ ਵੀ ਮੈਨੂੰ ਤਾਂ ਮੇਰੇ ਭਰਾ ਨੇ ਲੈ ਕੇ ਦਏ ਨੇ, ਬਾਹਰੋਂ ਲੈ ਕੇ ਆਇਆ ਸੀ।
ਚੰਗਾ ਐਂ
ਹਾਂ, ਐਂ ਕਹਿ ਦੀ ਭੂਆ।
ਹੈਨਾ?
ਕਹਿ ਦੂੰਗੀ।
ਕਹਿ ਦਈਏ ਤਾਂ ਬਾਹਰਲੇ ਕੱਪੜੇ ਆ, ਫੇਰ ਨਹੀਂ ਕੁਛ ਕਹਿੰਦਾ।
ਅੱਛਾ, ਪੱਕਾ ਪੱਕਾ ਲੜਨੋਂ ਹਟ ਜੂਗਾ ਮੇਰੇ ਨਾਲ?
ਹੂੰ। ਹੁਣ ਜਦ ਭੂਆ, ਹਾਂ,
ਹਾਂ, ਲੜਨੋਂ ਤਾਂ ਇੰਨਾ ਪਿਆਰ ਕਰੂਗਾ ਤੈਨੂੰ ਫੁੱਫੜ ਬਹੁਤ ਜ਼ਿਆਦੇ।
ਆ ਗਿਆ ਫੁੱਫੜ।
ਆ ਵਿੱਚ ਆ ਗਿਆ।
ਆਏ, ਸਾਡੀ ਵੀਡੀਓ ਚੱਲ ਰਹੀ ਆ। ਭੂਆ, ਫੁੱਫੜ ਨਹੀਂ ਆਇਆ?
ਨਹੀਂ ਫੁੱਫੜ ਤੇਰਾ ਆਇਆ ਸੀ ਵੀਰ, ਉਹ ਤੋਂ ਮੁੜ ਗਿਆ ਅੱਡੇ ਤੇ ਤਾਰ ਕੇ ਮੈਨੂੰ।
ਕਿਉਂ?
ਲੜ ਪਿਆ ਮੇਰੇ ਨਾਲ, ਕੁੱਟ ਕੇ ਛੱਡ ਗਿਆ ਉਰੇ ਮੈਨੂੰ।
ਆਏ ਹਾਏ ਭੂਆ, ਤੁਸੀਂ ਫੇਰ ਲੜ ਪਏ?
ਮੈਂ ਵੀ ਹੁਣ ਜਾਂਦੀ ਨਹੀਂ।
ਭੂਆ, ਤੁਹਾਡਾ ਤਾਂ ਨਿੱਤ ਦਾ ਡਰਾਮਾ ਬਣ ਗਿਆ ਇਹ।
ਨਹੀਂ ਕੀ ਕਰਾਂ ਭੈਣੇ, ਰੋਜ਼ ਹੀ ਲੜ ਪੈਂਦਾ ਮੇਰੇ ਨਾਲ ਤਾਂ ਧੀਏ।
ਹੁਣ ਕੀ ਗੱਲ ਹੋ ਗਈ? ਹੁਣ ਕਾਹਦੇ ਪਿੱਛੇ ਲੜਾਈ ਹੋ ਗਈ ਤੁਹਾਡੀ?
ਇਹ ਕਾਹਦੇ ਪਿੱਛੇ ਦੱਸਾਂ ਤੈਨੂੰ। ਉਹ ਮੈਂ ਬੈਠੀ ਬੈਠੀ ਵਿਹਲੀ ਸੀ, ਤੇਰਾ ਫੁੱਫੜ ਕਿਸੇ ਦੇ ਗਿਆ ਸੀ ਪਿੰਡ 'ਚ।
ਅੱਛਾ।
ਮੈਂ ਕਿਹਾ ਚੱਲ ਹੋਵਾਂ ਨਾ ਤਾਂ ਬਿੰਦ ਕੁ ਗਵਾਂਢੀਆਂ ਨਾਲ ਗੱਲਾਂ ਮਾਰ ਆਵਾਂ।
ਅੱਛਾ।
ਉਹ ਮੈਂ ਕਿਸੇ ਗਵਾਂਢਣ ਕੋਲੇ ਵਗ ਗਈ, ਉੱਥੇ ਅਸੀਂ ਸੁੱਤੇ ਸੁਆਹ ਗੱਲਾਂ ਕਰਨ ਲੱਗ ਗਏ ਕਿਸੇ ਭੈਣ ਦੀਆਂ।
ਅੱਛਾ।
ਉਹਨੇ ਤਾਂ ਜਾ ਵੱਡੀ ਤੇ ਉਹਦੇ ਕੋਲ ਜਾ ਕੇ ਦੱਸਤਾ
ਚੁਗਲੀ ਲਾਤੀ।
ਵੀ ਸੁੱਤੇ ਸੁਆਹ ਗੱਲ ਕਰੀ ਸੀ ਮੈਂ ਤਾਂ, ਉਹਨੇ ਜਾ ਕੇ ਚੁਗਲੀ ਕਰਤੀ, ਉਹਨੂੰ ਦੱਸਤਾ।
ਫੇਰ?
ਉਹਨਾਂ ਦੇ ਤਾਂ ਭੈਣੇ ਲੜੋ ਲੜਾਈਆਂ, ਸਿਰ ਪਾਟ ਗਏ, ਗੜਾਸੋ ਗੜਾਸੀ ਭਾਈ ਭਾਈ, ਥਾਣੇ ਕਚਹਿਰੀਆਂ ਤਾਈਂ ਵਗ ਗਏ।
ਫੇਰ?
ਉੱਥੇ ਤੇਰਾ ਫੁੱਫੜ ਸੱਦ ਲਿਆ, ਪੰਚਾਇਤ ਮੈਂਬਰ ਜੋ ਹੈ।
ਅੱਛਾ। ਓਹੋ, ਫੇਰ?
ਉੱਥੇ ਪਤਾ ਲੱਗ ਗਿਆ ਵੀ ਗੱਲ ਤਾਂ ਮੈਂ ਹੀ ਕਰੀ ਸੀ।
ਫੇਰ?
ਫੇਰ ਕੀ, ਮੈਂ ਤਾਂ ਘਰੇ ਆ ਕੇ ਉਹਨੇ ਨਾਲ ਤਾਂ ਕੁੱਟੀ।
ਫਿਰ ਭੂਆ, ਕੁੱਟ ਖਾਣ ਵਾਲੇ ਕੰਮ ਤਾਂ ਤੂੰ ਆਪ ਕਰਦੀ ਆ, ਫੇਰ ਕਹੇਂਗੀ ਭਤੀਜੀ ਵੀ ਕਹਿੰਦੀ ਆ। ਤੈਨੂੰ ਕੀ ਲੋੜ ਆ ਲੋਕਾਂ ਦੀਆਂ ਚੁਗਲੀਆਂ ਲਾਉਣ ਦੀ? ਤੂੰ ਕਿਉਂ ਗੱਲਾਂ ਕਰਦੀ ਆ ਲੋਕਾਂ ਕੋਲ ਜਾ ਜਾ ਕੇ?
ਕੁੜਤੀਏ, ਮੈਂ ਕਿਹੜਾ ਕੋਈ ਚੁਗਲੀ ਕਰੀ ਤੇ, ਮੈਂ ਤਾਂ ਸੁਤੇ ਸੁਭਾਈ ਗੱਲ ਕਰੀ ਸੀ, ਉਹਦੀ ਚੁਗਲੀ ਬਣਾ ਲਈ ਉਹਨਾਂ ਨੇ।
ਆਹੋ, ਤੂੰ ਤਾਂ ਸੁੱਤੇ ਸੁਭਾਈ ਗੱਲ ਕਰਦੀ ਆ, ਜਦ ਮਰਜ਼ੀ ਦੇਖ ਲਓ, ਇੱਧਰ ਦੀਆਂ ਉੱਧਰ, ਉੱਧਰ ਦੀਆਂ ਉੱਧਰ। ਭੂਆ, ਤੈਨੂੰ ਕਿੰਨੇ ਸਾਲ ਹੋ ਗਏ, ਕਿੰਨੇ ਸਾਲ ਮੈਨੂੰ ਦੇਖਦੀ ਨੂੰ ਹੋ ਗਏ, ਤੇਰੀ ਆਦਤ ਨਹੀਂ ਬਦਲੀ ਹੈਗੀ। ਜੇ ਤੈਨੂੰ ਪਤਾ ਭੂਆ ਤੈਨੂੰ ਫੁੱਫੜ ਕੁੱਟਦਾ, ਤੂੰ ਕਾਹਨੂੰ ਕਰਦੀ ਆ ਲੋਕਾਂ ਦੀਆਂ ਗੱਲਾਂ?
ਕੁੜਤੀਏ, ਮੈਨੂੰ ਕੀ ਪਤਾ ਸੀ ਵੀ ਇਹਦੀ ਚੁਗਲੀ ਬਣ ਜੂ। ਮੈਂ ਤਾਂ ਸੁੱਤੇ ਸੁਭਾਅ ਮੈਂ ਕਹਿੰਦਾ ਗੱਲਾਂ ਕਰ ਆਉਣੀਆਂ, ਜਾ ਆਉਣੀਆਂ, 2 ਮਿੰਟ ਢਿੱਡ ਹੌਲਾ ਹੋ ਜਾਊਗਾ। ਉਹਦੀਆਂ ਚੁਗਲੀਆਂ ਬਣ ਗਈਆਂ, ਗਾਹਾਂ ਉਹਨੇ ਜਾ ਕੇ ਉਹਦੇ ਲੁੱਤੀ ਲਾਤੀ ਮੈਨੂੰ।
ਪਿਛਲੇ ਮਹੀਨੇ ਵੀ ਹੋਈ ਸੀ ਤੁਹਾਡੀ ਲੜਾਈ, ਜਦ ਪਹਿਲਾਂ ਤੂੰ ਉਰੇ ਰੁੱਸ ਕੇ ਆਈ ਸੀਗੀ, ਉਦੋਂ ਕੀ ਹੋ ਗਿਆ ਤੇ ਭਲਾ?
ਨਹੀਂ ਉਦੋਂ ਕੀ ਹੋਣਾ ਸੀ ਧੀਏ, ਮੈਨੂੰ ਕਹਿੰਦਾ ਮੈਂ ਦਾਲ ਲਿਆਂਦੀ ਆ, ਉਹਨੂੰ ਹਾਰੇ 'ਚ ਧਰ ਦੇ।
ਫੇਰ ਧਰੀ ਨਹੀਂ?
ਮੈਂ ਹਾਰੇ 'ਚ ਦਾਲ ਤਾਂ ਧਰਤੀ।
ਅੱਛਾ।
ਨਾਲੇ ਤਾਂ ਉਹਦੇ 'ਚ ਰਿੱਝਦੀ 'ਚ ਨੂਣ ਪਾਤਾ।
ਫੇਰ?
ਫੇਰ ਜਦੋਂ ਉਹਨੂੰ ਤੜਕਾ ਲਾਇਆ ਦੁਬਾਰੇ ਤੇ ਦੁਬਾਰੇ ਫੇਰ ਪਾਤਾ। ਮੈਂ ਤਾਂ ਭੁੱਲ ਗਈ ਪਹਿਲਾਂ ਵਾਲਾ ਨੂਣ ਪਾ ਕੇ।
ਜਾ ਭੂਆ, ਤੇਰਾ ਵੀ ਦਿਮਾਗ ਸਾਰਾ ਦਿਨ ਨਾ ਉਰਲੀਆਂ ਪਰਲੀਆਂ 'ਚ ਹੀ ਰਹਿੰਦਾ। ਨੂਣ 'ਚ ਕਿੱਥੇ ਆ ਤੇਰਾ ਦਿਮਾਗ? ਆ ਨੂਣ ਪਿੱਛੇ ਲੜ ਪਏ ਤੁਸੀਂ?
ਨੂਣ ਪਿੱਛੇ ਲੜ ਪਏ, ਕਹਿੰਦਾ ਨੂਣ ਬਾਹਲਾ ਪਾਤਾ। ਮੈਂ ਆਖਿਆ ਮੈਂ ਕੇਰਾ ਪਾਇਆ ਨੂਣ, ਉਹ ਕਹਿੰਦਾ ਤਾਂ ਖਾਰੀ ਕਰੀ ਪਈ ਐ। ਐਨੀ ਗੱਲ ਤੋਂ ਤਾਂ ਪੜ ਗਿਆ ਪਾਰਾ, ਚੱਕ ਕੇ ਜੁੱਤੀ ਮੇਰੇ ਤਾਂ ਮਗਰ ਪੈ ਗਿਆ। ਐਨੀ ਗੱਲ ਨਹੀਂ ਚੱਲਦਾ ਹੈਗਾ।
ਦੱਸ, ਫੁੱਫੜ ਵੀ ਬਸ ਬਾਹਲਾ ਹੀ ਨਾ, ਬਸ ਮੈਂ ਹੁਣ ਕੀ ਕਹਾਂ, ਜਮਾ ਹੀ।
ਮਾੜੀਆਂ ਮਾੜੀਆਂ ਗੱਲਾਂ ਤੋਂ, ਮਾੜੀਆਂ ਮਾੜੀਆਂ ਗੱਲਾਂ ਤੋਂ ਲੜ ਪੈਂਦਾ ਮੇਰੇ ਨਾਲ ਤਾਂ।
ਚੱਲ ਇਹ ਤਾਂ ਤੁਹਾਡੀ ਨੂਣ ਪਿੱਛੇ ਲੜਾਈ ਹੋ ਗਈ, ਇੱਕ ਉਸ ਤੋਂ ਪਹਿਲਾਂ ਵੀ ਤਾਂ ਹੋਈ ਆ, ਜਦੋਂ ਤੂੰ ਇਹਦੇ 2 ਮਹੀਨੇ ਰਹਿ ਕੇ ਗਈ ਆ, ਜਦ ਕੀ ਹੋ ਗਿਆ ਸੀ? ਉਹ ਜੇ ਆਹੋ, ਜਿਹੜੀ ਤੂੰ ਕਹਿ ਰਹੀ ਸੀ ਬਾਜ਼ਾਰ 'ਚ ਕੁੱਟਿਆ ਤੇਰੇ ਫੁੱਫੜ ਨੇ, ਤਾਂ ਮੈਨੂੰ ਫੋਨ ਤੇ ਰੋਂਦੀ ਸੀ ਕਰ ਕਰਕੇ ਫੋਨ।
ਜਦੋਂ ਸੁਨਾਮ ਗਏ ਆ। ਨਹੀਂ ਕੀ ਹੈ ਤੀ, ਕੀ ਦੱਸਾਂ ਤੈਨੂੰ।
ਹੁਣ ਉੱਥੇ ਕੀ ਹੋਇਆ ਸੀ ਬਾਜ਼ਾਰ 'ਚ?
ਬਾਜ਼ਾਰ 'ਚ ਗਈ ਸੀ, ਉਹਨਾਂ ਦੇ ਸਾਡੇ ਰਿਸ਼ਤੇਦਾਰਾਂ ਦੇ ਵਿਆਹ ਸੀ, ਤੇਰੇ ਫੁੱਫੜ ਦੇ ਮਾਮੇ ਦੇ ਮੁੰਡੇ ਦਾ।
ਅੱਛਾ।
ਮੈਂ ਆਖਿਆ ਮੇਰੇ ਕੋਲ ਤਾਂ ਕੋਈ ਕੱਪੜਾ ਹੀ ਹੈ ਨਹੀਂ, ਚੱਲ ਮੈਨੂੰ ਸ਼ੂਟ ਦਵਾ ਲਿਆ।
ਫੇਰ? ਅੱਛਾ।
ਮੈਂ ਦੋ ਤਿੰਨ ਦੁਕਾਨਾਂ ਤੇ ਗਈ, ਮੇਰੇ ਤਾਂ ਕੋਈ ਸੂਟ ਨਹੀਂ ਪਸੰਦ ਆਇਆ।
ਅੱਛਾ, ਫੇਰ?
ਤੇਰੇ ਫੁੱਫੜ ਨੂੰ ਲੱਗੀ ਸੀ ਭੁੱਖ।
ਫੇਰ?
ਉਹ ਤਾਂ ਕਹਿੰਦਾ ਮੈਨੂੰ ਤਾਂ ਭੁੱਖ ਲੱਗੀ ਹੈ, ਚੱਲ ਘਰੇ। ਮੈਂ ਆਖਿਆ ਮੈਂ ਸੂਟ ਲੈ ਕੇ ਜਾਣਾ, ਤੂੰ ਦੂਜੀ ਦੁਕਾਨ ਤੇ ਵਗ ਚੱਲ।
ਫੇਰ ਆ ਗਏ? ਫੇਰ?
ਇੱਥੋਂ ਫੇਰ ਪਾਰਾ ਵੱਧ ਗਿਆ, ਬਹਿ ਜਾਣਾ ਬਾਜ਼ਾਰ 'ਚ ਹੀ ਲੱਗ ਗਿਆ ਕੁੱਟਣ।
ਤੂੰ ਵੀ ਭੂਆ ਪਤਾ ਨਹੀਂ ਕਿਹੜੀਆਂ ਡਰੈਸਾਂ ਭਾਲਦੀ ਆ ਫੈਂਸੀ, ਆਹ ਸਿੰਪਲ ਜਿਹੇ ਤੈਨੂੰ ਸੂਟ ਪਾਣੇ ਹੁੰਦੇ ਆ, ਤੈਨੂੰ ਤਿੰਨ ਚਾਰ ਦੁਕਾਨਾਂ ਤੇ ਕੋਈ ਸੂਟ ਨਹੀਂ ਪਸੰਦ ਆਇਆ?
ਨਹੀਂ ਮੈਂ ਆਖਿਆ ਗਾਹਾਂ ਮਾਮੇ ਦੇ ਮੁੰਡੇ ਦਾ ਵਿਆਹ ਹੈ, ਮੈਂ ਚੱਜ ਦਾ ਸੂਟ ਲੈ ਲਾ, ਕੋਈ ਸੋਹਣਾ ਜਿਹਾ ਰੰਗ ਹੋਵੇ, ਸੋਹਣਾ ਜਿਹਾ ਸੂਟ ਹੋਵੇ, ਫੇਰ ਹੀ ਉੱਥੇ ਜਾਂਦੀ ਮੈਂ ਸੋਹਣੀ ਲੱਗਦੀ।
ਨਾ ਤੈਨੂੰ ਤਿੰਨ ਚਾਰ ਦੁਕਾਨਾਂ ਤੇ ਕੋਈ ਸੂਟ ਹੀ ਨਹੀਂ ਵਧੀਆ ਲੱਗਿਆ ਹੈਗਾ?
ਨਹੀਂ ਮੇਰੇ ਪਸੰਦ ਦਾ ਕੋਈ ਮਿਲਿਆ ਨਹੀਂ, ਜਿਹੜੇ ਕੋਈ ਦਿਖਾਇਆ ਕਰਨ ਜਾਂ ਤਾਂ ਮੇਰੇ ਕੋਲੇ ਹੋਇਆ ਕਰਨ।
ਮੈਨੂੰ ਲੱਗਦਾ ਤੇਰੇ ਵਾਸਤੇ ਤਾਂ ਵੱਖਰਾ ਹੀ ਕਾਰਖਾਨਾ ਖੋਲਣਾ ਪੈਣਾ ਕੱਪੜੇ ਦਾ। ਬਾਹਲੇ ਨਖਰੇ ਕਰਦੀ ਆ ਕਿਤਾ ਭੂਆ ਤੂੰ, ਹੱਦ ਤੋਂ ਪਰੇ।
ਨਹੀਂ ਕਿਹੜੇ ਨਖਰੇ ਧੀਏ, ਨਹੀਂ ਕੋਈ ਮੈਂ ਤਾਂ ਮੀਡੀਅਮ ਜਿਹਾ ਸੂਟ ਭਾਲਦੀ ਸੀ। ਜੇ ਤਾਂ ਜਾਂ ਤਾਂ ਬਹਿ ਜਾਣੇ ਜਮਾਂ ਹੀ ਗੂੜਾ ਦਿਖਾ ਦਿੰਦੇ ਸੀ, ਜਾਂ ਫਿਰ ਜਮਾਂ ਹੀ ਬੁੜੀਆਂ ਵਾਲਾ ਦਿਖਾ ਦਿੰਦੇ ਸੀ।
ਸੂਟ ਜ਼ਰੂਰੀ ਲੈਣਾ ਸੀ, ਜੀਨ ਲੈ ਲੈਂਦੀ। ਹੁਣ ਹੱਸਦੀ ਆ।
ਨਹੀਂ ਧੀਏ,
ਫਿਰ ਹੋਰ ਕੀ ਨਖਰੇ ਤਾਂ ਇੰਨੇ ਮਾਰਦੀ ਆ ਤੂੰ ਭੂ?
ਨਹੀਂ ਜੀਨਾਂ ਪਾਉਣ ਵੇਲੇ ਤਾਂ ਧੀਏ ਜੀਨਾਂ ਨਹੀਂ ਪਾਈਆਂ, ਹੁਣ ਮੈਂ ਕਿਹੜੀਆਂ ਜੀਨਾਂ ਪਾਉਂ? ਹੁਣ ਤਾਂ ਮੈਨੂੰ ਸੂਟ ਵੀ ਨਹੀਂ ਲੈ ਕੇ ਦਿੰਦਾ, ਇਹੋ ਜਿਹਾ ਮੈਂਬਰ ਬਣਿਆ ਉਹ।
ਤਾਂ ਹੀ ਤਾਂ ਫੁੱਫੜ ਤੋਂ ਕੁੱਟ ਖਾਨੀ ਆ ਤੂੰ। ਜਿਹੋ ਜਿਹਾ ਲੈ ਕੇ ਦਿੰਦਾ ਪਾ ਲਿਆ ਫਿਰ, ਤੇਰੇ ਕਿਹੜੇ ਨਖਰੇ ਥੱਲੇ ਆਂਦੇ ਆ? ਤੂੰ ਐ ਕਰੀ, ਦੋ ਤਿੰਨ ਮੇਰੇ ਸਮਾਨ ਵਾਲੇ ਪਏ ਸੂਟ ਉਹ ਲੈ ਜੀ। ਮੈਂ ਕਿਹੜਾ ਪਾਉਂਦੀ ਆ, ਮੈਂ ਤਾਂ ਇਹੋ ਜਿਹੇ ਕੱਪੜੇ ਪਾਉਂਦੀ ਆ।
ਲੈ ਦੱਸ, ਲੈ ਦੱਸ, ਉਹ ਇੰਨੇ ਗੂੜੇ ਮੇਰੇ ਕਿਵੇਂ ਪੈਣਗੇ?
ਦੇਖ ਲੈ ਭੂਆ, ਮੈਂ ਸਹੀ ਕਹਿੰਦੀ ਆ, ਫੇਰ ਨਖਰੇ। ਮੈਂ ਕਿਹੜਾ ਤੇਰੇ ਤੋਂ ਪੈਸੇ ਲੈਣੀ ਆ, ਫ੍ਰੀ ਤਾਂ ਦੇ ਰਹੀ ਆ ਤੈਨੂੰ।
ਨਹੀਂ ਹੁਣ ਤੂੰ ਬਸ ਗੱਲਾਂ ਹੀ ਮਾਰੀ ਜਾਵੇਂਗੀ ਤੇ ਚਾਹ ਦੀ ਘੁੱਟ ਵੀ ਪਿਆਵੇਂਗੀ? ਸਿਰ ਦੁਖਣ ਲੱਗ ਗਿਆ ਮੇਰਾ ਤਾਂ ਗੱਲਾਂ ਮਾਰਦੀ ਤੇਰੇ ਨਾਲ।
ਭੂਆ ਅੱਜ ਚਾਹ ਤਾਂ ਤੈਨੂੰ ਪਿਆ ਦਿੰਦੀ, ਦੁੱਧ ਨਹੀਂ ਹੈਗਾ ਘਰੇ।
ਲੈ ਦੱਸ, ਹੁਣ ਇਹਦੇ ਕੋਲੇ ਦੁੱਧ ਨਹੀਂ ਆ। ਸਾਡੇ ਗੁਆਂਢੀ ਤਾਂ ਹੋਣਗੇ ਕੋਈ, ਉਹਨਾਂ ਤੋਂ ਫੜ ਲਿਆ ਗਲਾਸ।
ਲੈ ਕਿਹੜੀ ਗੱਲ ਕਰਤੀ ਭੂਆ, ਗਵਾਂਢੀਆਂ ਨਾਲ ਤਾਂ ਸਾਡੀ ਕੋਈ ਨਹੀਂ ਬਣਦੀ, ਕੋਈ ਨਹੀਂ ਬੋਲ ਕੇ ਰਾਜੀ ਸਾਡੇ ਨਾਲ। ਦੁੱਧ ਕੀ, ਸਾਨੂੰ ਤਾਂ ਪਾਣੀ ਨੀ ਦਿੰਦਾ ਕੋਈ। ਸਾਰੇ ਪਿੰਡ 'ਚ ਤਾਂ ਅਸੀਂ ਬਦਨਾਮ ਹੋਏ ਪਏ ਆ।
ਲੈ ਦੱਸ, ਸਾਡੇ ਤੇ ਜੇ ਕੋਈ ਨਾ ਚੀਜ਼ ਹੋਵੇ ਨਾ, ਮੈਂ ਤਾਂ ਭੱਜ ਕੇ ਗਵਾਂਢੀਆਂ ਤੋਂ ਫੜ ਲਿਆਉਂਦੀ ਆ।
ਬਈ ਤੁਹਾਡੇ ਗਵਾਂਢੀ ਚੰਗੇ ਨੇ, ਸਾਡੇ ਗਵਾਂਢੀ ਨਹੀਂ ਦਿੰਦੇ ਦੁੰਦੇ, ਨਾ ਅਸੀਂ ਦਈਏ ਗਵਾਂਢੀਆਂ ਨੂੰ, ਸਿੱਧੀ ਜੀ ਗੱਲ ਆ।
ਜਦੋਂ ਆਪ ਨਹੀਂ ਕੋਈ ਚੀਜ਼ ਦਿੰਦੇ ਫਿਰ ਐਂ ਕਹੇ। ਮੈਂ ਤਾਂ ਜੇ ਗਵਾਂਢੀਆਂ ਤੋਂ ਕੋਈ ਚੀਜ਼ ਲੈਣੀ ਹੁੰਦੀ ਹੈ ਤੇ ਦੇਣੀ ਵੀ ਪੈਂਦੀ ਹੈ ਉਹਨਾਂ ਨੂੰ।
ਭਾਈ ਆਪਣੇ ਤੋਂ ਨਹੀਂ ਵਰਤਿਆ ਜਾਂਦਾ ਹੈਗਾ ਭੂਆ। ਪਹਿਲਾਂ ਕੋਈ ਚੀਜ਼ ਲੈ ਜਾਂਦੇ ਸੀਗੇ, ਅਸੀਂ ਦੇ ਦਿੰਦੇ ਤੇ ਉਹ ਤੋੜ ਕੇ ਦੇ ਜਾਂਦੇ ਆ, ਫਿਰ ਅਸੀਂ ਤਾਂ ਦੇਣਾ ਲੈਣਾ ਹੀ ਬੰਦ ਕਰਤਾ। ਅਸੀਂ ਤਾਂ ਕਹਤਾ ਭਾਈ ਜਿੰਨੇ
ਨਹੀਂ ਛੱਡ ਧੀਏ, ਤੂੰ ਤਾਂ ਭੈਣੇ ਬਾਹਲੀਆਂ ਗੱਲਾਂ ਮਾਰਦੀ ਐ ਤੂੰ, ਤਾਂ ਹੀ ਤਾਂ ਫਿਰ ਗੁਆਂਢੀਆਂ ਨਾਲ ਨੀ ਤੇਰੀ ਬਣਦੀ। ਫਿਰ ਚੱਲ ਹੁਣ ਚਾਹ ਤਾਂ ਨਹੀਂ ਪਿਆਉਂਦੀ ਤੂੰ ਮੈਨੂੰ, ਪਾਣੀ ਦਾ ਗਲਾਸ ਲਿਆ ਦੇ, ਮੈਂ ਬਿੰਦ ਪੈ ਜਾਂ ਤਾਂ ਮੇਰਾ ਸਿਰ ਦੁਖਣੋਂ ਹਟ ਜੇ।
ਲੈ ਭੂਆ, 3 ਦਿਨ ਹੋ ਗਏ ਤਾਂ ਲਾਈਟ ਨਹੀਂ ਆਈ, ਨਾ ਮੋਟਰ ਆਈ ਆ, ਜਿਹੜਾ ਪਾਣੀ ਸੀਗਾ ਉਹ ਅਸੀਂ ਪੀ ਗਏ। ਹੁਣ ਮੈਂ ਤੈਨੂੰ ਪਾਣੀ ਕਿੱਥੋਂ ਦੇਵਾਂ? ਪਾਣੀ ਤਾਂ ਹੈ ਨਹੀਂ। ਐਂ ਕਰ, ਆਰਾਮ ਕਰ ਲੈ, ਤੂੰ ਥੱਕੀ ਹਾਰੀ ਆਈ ਹੋਏਂਗੀ। ਠੀਕ ਆ? ਇੱਕ ਦਿਨ ਨਹੀਂ ਪਾਣੀ ਪੀਏਂਗੀ ਫੇਰ ਕੀ ਹੋ ਗਿਆ? ਪੈ ਜਾ।
ਨਹੀਂ ਵਾਹਿਗੁਰੂ, ਸਰ ਗਿਆ ਭੈਣੇ ਤੇਰੇ ਕੰਨੀ ਤਾਂ। ਲੈ ਦੱਸ, ਪਾਣੀ ਦੀ ਘੁੱਟ ਵੀ ਨਹੀਂ ਪਿਆਉਂਦੀ ਐ। ਲੈ, ਕਹੀ ਜੀ ਭਤੀਜੀ ਐ, ਹੈਂ ਵੀ ਚਾਹ ਦੀ ਘੁੱਟ ਤਾਂ ਨਹੀਂ ਪਈ, ਕਦੀ ਪਾਣੀ ਵੀ ਨਹੀਂ। ਸਾਡੇ ਤਾਂ ਐਡਾ ਕੱਟ ਥੋੜਾ ਹੀ ਹੁੰਦਾ ਹੈਗਾ ਵੀ ਲਾਈਟ ਜਾਂਦੀ ਹੈ ਤਾਂ ਘੰਟਾ ਜਾਂਦੀ ਹੈ, 2 ਘੰਟੇ ਜਾਂਦੀ ਹੈ, ਮੁੜ ਕੇ ਤਾਂ ਲਾਈਟ ਆਉਂਦੀ ਹੋਈ ਹੈ ਤੇ ਭਰ ਕੇ ਰੱਖਦੇ ਹਾਂ ਆਪਾਂ ਜਦੋਂ ਐਡਾ ਕੱਟ ਲੱਗਦਾ ਹੋਵੇ। ਨਹੀਂ ਊਈਂ ਮਾਜਨਾ ਨਹੀਂ ਹੈਗਾ ਇਹਦਾ। ਚੱਲ ਭੈਣੇ, ਆਪਦਾ ਘਰ ਹੀ ਚੰਗਾ, ਬਿੰਦ ਆਰਾਮ ਕਰਕੇ ਜਾਂਦੀ ਆ ਉੱਥੇ ਤਾਂ ਕੁੱਟਦਾ ਮਾਰਦਾ ਭੈਣੇ, ਆਪਦਾ ਘਰ ਹੀ ਚੰਗਾ। ਫੁੱਫੜੇ ਤਾਂ ਭਾਵੇਂ ਲੜਦਾ ਹੀ ਹੈ, ਪਾਣੀ ਤਾਂ ਪਿਲਾ ਹੀ ਦਿੰਦਾ। ਕੀ ਕਰਾਉਣਾ ਇਹ ਜੀ ਭਤੀਜੀ ਤੋਂ, ਜਾਂਦੇ ਆਪਦੇ ਘਰੇ ਭੈਣੇ, ਆਪਦਾ ਘਰ ਹੀ ਚੰਗਾ।
ਅਰੇ ਸਨੇ।